ਲੋ ਜੀ ਬਾਈ, ਸਵਾਗਤ ਹੈ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਕੀ 735 414 ਨੰਬਰ ਹੈ ਜੀ, PR 414।
ਤੇ ਲੋ ਬਾਈ, ਪਾਵਰ ਆ ਗਈ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ।
ਹਾਂ।
ਲਾਈਟ ਆ ਪਹੁੰਚੀ ਆ।
ਬਾਈ, ਨਜ਼ਾਰਾ ਹੀ ਬੰਨ ਦਿਆ। ਹਾਂ ਬਾਈ, ਨਜ਼ਾਰਾ ਆ ਗਿਆ।
ਲੈ
ਬਾਈ, ਆਪਾਂ ਪਾਈਪਲਾਈਨ ਚਲਾਤੀ ਜੀ ਅੱਜ।
ਪਾਣੀ ਬਹੁਤ ਆ ਮੋਟਰ ਦਾ, ਰੱਬ ਸੁੱਖ ਰੱਖੇ।
ਨੰਬਰ 1, ਨੰਬਰ 1 ਪਾਈਪਲਾਈਨ ਦੇਖੋ ਪਹਿਲਾਂ ਤੁਸੀਂ, ਫਿਰ ਤੁਹਾਨੂੰ ਨੰਬਰ 2 ਦਿਖਾਉਣੇ।
ਹਾਂ, 30 ਨੰਬਰ, ਤੀਆ ਨੰਬਰ ਵੀ ਹੈਗਾ
ਬਾਕੀ ਬਾਈ ਬਹੁਤ ਆਪਾਂ ਨੇ ਟਰੈਕਟਰ 'ਤੇ ਡੀਜ਼ਲ ਫੂਕਿਆ ਉਰੇ,
ਹਾਂ ਹਾਂ,
ਭਰਾਵੋ।
ਇੰਜਣ ਵੀ ਚਲਾਇਆ ਏ, ਪਹਿਲਾਂ ਕੂਈ ਹੁੰਦੀ ਸੀ।
ਤੁਸੀਂ ਆਏ ਦੇਖ ਲਓ ਵੀ ਉਹ ਮੋਟਰਸਾਈਕਲ ਕਿੱਥੇ ਆਉਂਦੇ ਆ, ਉੱਥੇ ਤਾਂ ਹੀ ਚਲੇਗੀ ਲੈਣ, ਇੱਧਰ ਪਿੰਡ ਇੱਧਰ ਉਹ ਹੀ ਚਲੇਗੀ।
ਚਾਚੇ ਮੋਟਰ ਤੇ ਜ਼ਿਆਦਾ ਚੇਤੇ ਵੀ ਨਹੀਂ।
ਮੋਟਰ ਨੂੰ ਨਹੀਂ ਫਰਕ ਪੈਂਦਾ ਹੁੰਦਾ ਕਦੇ ਵੀ, ਲੋਡ ਨਹੀਂ ਲੈਣਾ ਇਹਨੇ।
ਤੇ ਬਾਕੀ ਬਾਈ ਬਾਈਆਂ ਨੇ ਲੈ ਪਾਈਪਲਾਈਨ ਵੀ ਬਹੁਤ ਵਧੀਆ ਪਾਈ ਆ,
ਬਾਕੀ ਵੀ ਫੀਡਿੰਗ ਸਹੀ ਹੋਵੇ।
ਫੀਡਿੰਗ ਇੱਕ ਨੰਬਰ ਆ।
ਕੋਈ ਲੀਕਿੰਗ ਨਹੀਂ ਹੈਗੀ, ਫੀਡਿੰਗ ਬਹੁਤ ਟੌਪ ਦੀ ਕਰਕੇ ਗਏ ਆ। ਤੇ ਆ ਨੱਕਾ ਖੁੱਲ ਗਿਆ ਜੀ ਖੇਤ 'ਚ। ਦੇਖੋ ਜੀ ਨਜ਼ਾਰਾ ਆ ਗਿਆ।
ਇਹ ਤੂੰ ਐ ਸਮਝ ਵੀ ਇਹ ਜ਼ਮੀਨ ਦੀ ਚੱਕਲੀ ਤਾਰ ਕੇ ਤੁਸੀਂ ਉਹ ਮੋਟਰ ਪਰ ਲੈ ਗਏ।
ਲੈ ਗਏ, ਲੈ ਗਏ, ਕਾਹਨੂੰ ਕਹਿੰਦਾ ਨਜ਼ਾਰਾ ਹੀ ਆ ਗਿਆ।
ਬਸ ਆ ਹੋਇਆ ਜੀ, ਵੇਲੇ ਹੋ ਗਏ। ਦੇਖੋ ਜੀ 1,35,000-40,000 ਰੁਪਇਆ ਜ਼ਰੂਰ ਲੱਗਿਆ, ਪਰ ਸਵਰਗ ਵੀ ਬਣਾਤਾ,
ਸਵਰਗ ਨਾਲ ਦਾ ਸਵਰਗ। ਆਹ ਤਾਂ
ਜ਼ਮੀਨ ਵੀ ਮਾਰੂ ਤੇ ਫਿਰ ਦੂਈ ਬਣ ਗਈ।
ਹੁਣ ਭਰ ਦੇਣਾ ਤਾਂ ਇੱਕ ਗਹਿਰਾ ਬੜਾ ਪਤਾ ਲਾਈਟ ਨਾ ਠੀਕ ਵਿੱਚ ਨੂੰ।
ਮੈਂ ਨੱਕੇ ਕੋਲ ਪਹੁੰਚਿਆ।
ਬਾਕੀ ਪਾਣੀ ਵੀ ਪੂਰਾ ਆ ਰਿਹਾ ਜੀ, ਖਾਲ ਉਛਲ ਉਛਲ ਜਾਂਦੀ,
ਉਹ ਤੂੰ ਤਾਂ ਇਹ ਇੱਥੇ ਗਿਆ ਜਦੇ ਬੰਦ ਹੋ ਗਿਆ, ਇੱਥੇ ਪਿੱਛੇ ਹੋਈ ਥੋੜੀ। ਤਾਂ ਹੀ ਮੈਂ ਫੋਨ ਕਰਦਾ, ਮੈਂ ਲਾਈਟ ਨਾ ਉੱਠ ਗਈ
ਪਾਣੀ ਭੱਜਿਆ ਜਾਂਦਾ ਕਿਆਰੇ ਮਾਂ, ਪਾਣੀ
ਹੈ। ਭੱਜੂਗਾ ਭੱਜੂਗਾ ਨਹੀਂ।
2 ਲੱਖ ਰੁਪਏ ਲੱਗ ਗਿਆ, ਇਹ ਭੱਜੂਗਾ ਹੀ ਨਹੀਂ।
ਹਾਂ,
ਪਾਣੀ ਜੀ ਭੱਜਿਆ ਜਾਂਦਾ ਕਿਆਰੇ 'ਚ। ਬਾਕੀ ਬਾਈ ਮੋਟਰ ਜ਼ਰੂਰ ਵੇਚਣੀ ਆ, ਬਾਈ ਦਾ ਫੋਨ ਵੀ ਆਇਆ ਤੇ ਇੱਕ ਦਾ
ਉਹ ਖਾ ਲੈ ਮੋਟਰ ਖੜਿਆ ਥੋੜੀ।
ਕਸੂਸਰੇ 'ਚ ਕਾ ਮੋਟਰ ਐ ਥੋੜੋ ਦਿਖਣੀ ਆ, ਮੋਟਰ ਕੱਢੇ ਦਿਖਣੀ ਆ।
ਉਹ ਚਲਾ ਕੇ ਚੈੱਕ ਕਰਾ ਕੇ ਦਊਂਗਾ ਕਿਤੇ।
ਹਾਂ ਬਾਈ ਉਹ ਲੱਗੀ ਵੀ ਆ ਉੱਥੇ, ਆਪਾਂ ਜਨਰੇਟਰ ਪਰ ਚੈੱਕ ਕਰਾ ਕੇ ਘੰਟਾ ਚਲਾਉਣਾ, ਅੱਧਾ ਘੰਟਾ, 2 ਘੰਟੇ, ਜਿੱਦਾਂ ਬਾਈ ਨੇ ਚਲਾ ਕੇ ਦੇਖ ਕੇ ਜਾਣੀ ਦੇਖ ਸਕਦੇ ਆ। ਫਿਰ ਆਪਾਂ ਚੱਲਦੇ ਤੇ ਬਾਅਦ ਚ ਚਲਾ ਕੇ ਦਿਖਾ ਕੇ ਫਿਰ ਕੱਢਾਂਗੇ ਮੋਟਰ ਨੂੰ।
ਉਹ ਇੱਕ ਤੇ ਕਹਿੰਦੇ ਦੋ ਹੋ ਜਵੇ।
ਹਾਂ ਇੱਕ ਮੋਟਰ ਹੋਰ ਆ ਉਹ।
ਦੋ ਦੂਈ
ਕਿਆ ਹੋ ਗਿਆ ਦਲਵੀਰ, ਨੀਂਦ ਆਉਂਦੀ ਹਲੇ?
ਹੈ
ਨੀਂਦ ਆਈ ਨਹੀਂ ਰਾਤ ਵੀ ਮੋਟਰ ਚਲਾਉਣੀ ਕੱਲ ਨੂੰ।
ਅੱਛਾ ਪਾਈਪਲਾਈਨ ਚੈੱਕ ਕਰਨੀ ਹੈ।
ਕੱਲ ਇਹਦਾ ਅੱਖਾਂ ਹੋ ਗਿਆ ਐਡੜੀਆਂ।
ਹਾਂ,
ਹਾਂ
ਆਪਣੀ ਵਾਲੀ ਲਾਈਨ ਚੱਲ ਵੀ, ਪਿੰਡ ਵਾਲੀ ਵੀ ਚੱਲੀ, ਉਹ ਲਾਈਟ ਨਹੀਂ ਆਈ।
ਮੈਂ ਕਿਹਾ ਤਾਂ ਉਹੀ ਕੰਮ ਹੋ ਗਿਆ ਬਾਈ।
ਉਹ ਆਪਣੀ ਵੀ ਚੱਲਦੀ ਗੰਨੇ ਨੂੰ ਮੋਟਰ, ਉਹ ਵੀ ਦੇਖਣੀ ਹੈ।
ਕਿੱਥੇ ਆ?
ਉਹ ਭਾਅ ਵਾਲੀ, ਹਾਂ ਯਾਰ ਲਾਈਨ ਆ ਗਈ ਸਮਝ ਲੈ, ਜਿਹੜੀ ਮੋਟਰ ਵਾਲੀ ਆਪਣੀ ਸੁੱਚ ਲੱਗ ਗਈ ਉਹ ਭਾਅ ਵਾਲੀ ਆ ਗਈ, ਚੱਲਦੀ ਹੈ।
ਇੱਥੇ ਵਾਲੀ ਹਲੇ ਆਈ ਨਹੀਂ, ਨਾਲ ਚੱਲਦੀ ਆ।
ਲੈ ਵਾਹ ਜੀ ਵਾਹ, ਦਵਾੜ ਭਰਤਾ ਰਹੋ ਤਾਂ
ਤੇ ਅਧਵਾੜ ਭਰਤਾ ਕਹਿੰਦਾ ਲਾਈਟ ਨਹੀਂ ਆਈ।
ਮੇਰੇ ਵਾਲਾ ਵੀ ਖੇਤ ਭਰਨੇ ਵਾਲਾ ਹੋਣਾ, ਫਿਰ ਜਾਂਦੇ ਉੱਥੇ ਨੂੰ।
ਹੋਰ
ਦੇਖੋ ਜੀ ਨਜ਼ਾਰਾ ਫੁੱਲ ਆ।
ਬਾਕੀ ਬਾਈ ਹਲੇ ਇੱਕ ਸਾਲ ਬੂਟੇ ਹੋਰ ਖੜਾਵਾਂਗੇ, ਤੇ ਬਾਅਦ ਜੀਰੀ ਲਾਵਾਂਗੇ।
ਬੂਟਾ ਵਧੀਆ ਚੱਲੂ ਹੈਨਾ,
ਬੂਟਾ ਤਾਂ ਸੋਹਣਾ ਚੱਲਿਆ ਵਾ।
ਹੁਣ ਹੋਰ ਚੱਲੂਗਾ ਵਧੀਆ।
ਹਾਂ ਵਧੀਆ ਚੱਲੂਗਾ ਬੂਟਾ। ਹੁਣ ਪਾਣੀ ਹੁਣ ਤਾਂ ਮੈਂ ਐਂ ਕਹਿੰਦੇ ਹੁਣ ਤਾਂ ਮੂੰਹ 'ਚ ਪਾਣੀ ਪੈ ਗਿਆ ਇਹਨਾਂ ਦੇ, ਹੈ ਕਿ ਨਹੀਂ?
ਹਾਂ, ਹੁਣ ਤਾਂ ਨਾਸਾ ਜੇ ਪੈ ਗਿਆ ਸਮਝ।
ਹਾਂ, ਹੁਣ ਉਹਦੇ ਚਾਰ ਪਾਣੀ ਲੱਗਣੇ ਜੇ ਮੋਟਰ ਦਾ ਹੁੰਦਾ, ਠੀਕ ਨਹੀਂ?
ਹੂੰ, ਇਹ ਭਾਈ ਤੈਨੂੰ ਅਸੀਂ ਜ਼ਰੂਰ ਕਹੀਏ ਭਾਈ ਖਾਲ ਪਾ ਲਾ, ਪਤਾ ਹੀ ਨਹੀਂ ਹਿੰਮਤ ਕਰੀ।
ਉਹ ਖਾਲ ਅਸੀਂ ਔਖ ਗਏ ਯਾਰ, ਉਹ ਹੁਣ ਮੇਰੀ ਗੱਲ ਸੁਣ ਲਾ, ਹੁਣ ਇੱਕ ਫਾਇਦਾ ਹੋ ਗਿਆ, ਗੇਟ ਵੱਲ ਦਬੱਲੇ ਲਾ ਕੇ ਚਾਹੇ ਪੈਪ ਵੱਲ ਕੁਛ ਕਰ ਲਾ।
ਹੂੰ।
ਹੁਣ ਜੇ ਖੜੀ ਆ ਮੋਟਰ, ਹੁਣ ਗੇਟ ਪਾਣੀ ਲੈ ਨੂੰ ਨਹੀਂ ਜਾਣਾ, ਗੇਟ ਵੱਲ ਲੱਗ ਗਿਆ ਉਹਨੂੰ।
ਹਾਂ ਹਾਂ ਜੀ, ਹਾਂ ਜੀ। ਹੁਣ ਜੇ ਮੈਂ ਇੱਧਰ ਨੂੰ ਚਲਾਉਣਾ ਏ, ਉਧਰ ਨੂੰ 2 ਇੰਚੀ ਪਾਣੀ ਜਾਂਦਾ ਜੇ ਮੈਂ ਗੇਟ ਵੱਲ ਨਾ ਬੰਦ ਕਰਾਂ।
ਹਾਂ, ਮੈਂ ਹੁਣ ਮੇਰੀ ਗੱਲ, ਉਹ ਗੇਟ ਵੱਲ ਬੰਦ ਕਰਤਾ, ਸਿੱਧਾ ਡਰਿਵ ਨੂੰ ਪਾਣੀ ਆਉਣਾ।
ਹਾਂ ਹਾਂ।
ਪੈਪ ਵੱਲ ਜਾਂ ਕੋਈ ਮਰਜ਼ੀ ਕਰ ਲਾ, ਕੰਮ ਤਾਂ ਹੁਣ ਵੀ ਲੋਟੇ ਆ।
ਬਸ ਜੀ ਬਸ ਜੀ ਬਸ, ਜੀਰੀ ਚ ਲੋੜ ਪਊ, ਜੀਰੀ ਚ।
ਅੱਗੇ ਸਾਲਾ ਲੈ ਲੋੜ ਪੈਂਦਾ ਵਾ ਉਲਟੀ।
ਕੋਈ ਨਹੀਂ, ਹੱਦ ਹੋ ਗਈ ਤੇ।
ਅੱਛਾ, ਗਾਹਾਂ ਪਾਣੀ ਨਹੀਂ ਗਿਆ ਭਾਈ, ਉਹ ਚੱਠੇ 'ਚ ਨਹੀਂ ਗਿਰਿਆ ਪਾਣੀ,
ਹਾਂ,
ਪੂਰੀ
ਆਏ ਉਹਦਾ ਪਰ
ਇੱਥੇ ਇੱਥੇ ਨਿਕਲ ਗਿਆ ਸਾਰਾ ਹੀ।
ਬਸ ਠੀਕ ਆ ਫਿਰ, ਵਧੀਆ ਬਸ ਠੀਕ।
ਉੱਥੇ ਲਾਉਣ ਦੀ ਲੋੜ ਹੀ ਨਹੀਂ। ਇਹਨੂੰ ਵੀ ਇੱਕ ਨਹੀਂ ਕਿਹਾ ਮੈਂ
ਦੂਜੇ ਚੱਕਦਾ ਮਾੜਾ ਜਿਹਾ ਉਹ।
ਕਿਹਾ।
ਉੱਥੇ ਹੁਣ ਜੇ ਮੈਂ ਇੱਧਰਲਾ ਖੋਲਦਾ ਏ, ਇੱਧਰ ਨੂੰ ਚਲਾਉਣਾ ਏ, ਤਾਂ ਉੱਥੇ 2 ਇੰਚੀ ਨਾਲ ਸਮਝ ਲੈ।
ਹਾਂ ਹਾਂ, ਦੇਖ ਲਿਆ, ਦੇਖ ਤਜਰਬਾ ਦੇਖ ਲਿਆ ਕਿੰਨੀ ਨੀਵੀਂ ਹੈ।
ਹਾਂ ਹਾਂ, ਉਹ ਤਾਂ ਜਮਾ ਇੰਨੀ ਗਾ, ਤੈਨੂੰ ਦਿਖਾ ਕੇ ਲਿਆਉਣਾ।
ਫਿਰ ਚੱਠਾ ਬਣਾ ਦੇ ਇੰਨਾ, ਨਾਲ ਤਾਂ ਸਪਰੇਅ ਕਰਨੇ ਨੂੰ ਮੌਜ ਆ।
ਪਰ 2 ਇੰਚੀ ਹਟ ਜਾਣਾ।
ਚੱਠੇ ਪਰ ਨੂੰ ਐਂ ਕਰਕੇ ਐਂਟਰੀ ਵੀ ਥੱਲੇ ਸਿੱਟ ਦੇ, ਜਿੰਨਾ ਬਿੰਦਰ ਵਾਲਾ ਉੱਥੇ ਬਸ ਉਹ ਵੀ ਹਟ ਜਾਣਾ, ਉਹ ਇੱਥੇ ਨਿਕਲ ਜਾਣਾ, ਸਮਝਿਆ?
2 ਇੰਚੀ, ਪਰ 2 ਇੰਚੀ ਆਉਣ ਤੇ ਹਟ ਜਾਣਾ। ਹਾਂ ਹਾਂ, ਫਿਰ ਉਹ
ਹੁਣ ਤਾਂ ਤੇਰਾ ਇੱਥੇ ਹੈ, ਉਹਨੂੰ ਇੱਥੇ ਇੰਨਾ ਚੱਠਾ ਬਣ ਗਿਆ, ਇਹ ਇੱਥੇ ਲਿਆ ਉਹਨੂੰ।
ਕਈ ਵਾਰ ਦੋਏ ਲੱਗੇ ਵੇ ਰਹਿ ਜਾਂਦੇ ਹੈਗੇ ਉੱਥੇ ਕਿਤੇ ਮੋਟਰ ਤੇ।
ਉਹ ਨਹੀਂ ਫਿਰ ਉੱਥੇ ਗੇਟ ਬਾਹਰ ਨਾ ਲਾ, ਉੱਥੇ ਗੇਟ ਬਾਹਰ ਨਾ ਲਾਈ, ਠੀਕ ਹੈ ਨਾ?
ਹਾਂ, ਉੱਥੇ ਨਹੀਂ ਲਾਉਣਾ। ਹਾਂ,
ਉੱਥੇ ਜਾ ਮੰਨ ਕੇ ਚੱਲ ਵੀ ਇੱਧਰ ਤੈਨੂੰ ਨਾ ਉੱਥੇ ਖੋਲਣ ਦੀ ਲੋੜ ਆ, ਫਿਰ ਇੱਥੇ ਤੇ ਕਮਾ ਪਾਣੀ ਉੱਥੇ ਜਾਣਾ, ਉੱਥੇ ਟੀ ਪਾ ਕੇ ਨਾ ਬੈਂਡ ਥੱਲੇ ਨੂੰ ਕਰਦੀਆਂ ਏ।
ਹੋਰ ਆਹੋ, ਵਿੱਚ ਮੂੰਹ ਨੂੰ ਘੇਰ ਦਵਾਂ।
ਹਾਂ, ਉਹ ਕੀੜੀਆਂ ਚੂੜੀਆਂ ਦੇ ਆਲਣਾ ਪਾਉਣੇ ਤੇ ਨਹੀਂ ਵਿੱਚ ਵੜ ਜਾਂਦੀਆਂ ਇਹ, ਕਾਂ ਘੁੱਗੀਆਂ ਘਟਾਰਾਂ ਵਿੱਚ ਆਲਣਾ ਪਾ ਲੈਂਦੀਆਂ, ਠੀਕ ਹੈ ਨਾ?
ਹਾਂ ਹਾਂ ਹਾਂ। ਹੂੰ, ਫੇਰ ਨਹੀਂ ਪਾਉਂਦੀਆਂ।
ਜਾਂ ਥੱਲੇ ਨੂੰ ਮੂੰਹ ਹੋਗਾ ਚੱਠੇ ਜਿਹੇ ਨੂੰ, ਫਿਰ ਚੱਕਰ ਹੀ ਨਹੀਂ ਕੋਈ।
ਇਤੇ ਬਾਅਦ ਪਰਲਾ ਕਿਆਰਾ ਭਰ ਦੇ, ਉਹ ਪਰਾਂ ਵਾਲਾ ਕਿਆਰਾ ਭਰੀ ਤੇ ਬਾਅਦ।
ਹੈਂ, ਤੂੰ ਇਹ ਭਰਨਾ ਹੁਣ
ਹੂੰ, ਫਿਰ ਇਹਨੂੰ ਬਾਹ ਕੇ 2 ਦਿਨ ਤੱਕ ਇਹ ਤੇ ਬਾਜਰਾ ਬੀਜ ਦੋ।
ਬਬਾ ਦੇਣਾ।
ਵੀ ਲਾ ਦੇ ਬਥੇਰਾ।
ਪਾਣੀ ਡਬਲ ਲਾਈਏ ਮੈਂ ਕਹਿੰਦਾ, ਹਾਂ ਤੇ ਸਿੰਗਲੇ ਬਹੁਤ ਆ, ਪਰ ਸਿੰਗਲੇ ਬਹੁਤ ਆ, ਭਰ ਕੇ ਜਾਂਦਾ।
ਉਹ ਤੂੰ ਬਾਜਰਾ ਬੀਜ ਦੇ, ਬਾਜਰੇ ਨੂੰ ਮੰਗੇ ਲੈਣਾ।
ਹੂੰ,
ਆਹੋ, ਬਾਜਰਾ ਵੀ ਆਪਾਂ ਨਾ ਸਾਰੇ ਭਾਵੇਂ ਜਿਹਨਾਂ ਕਿਆ ਕਰਨਾ,
ਗੱਬੇ ਗੱਬੇ ਤੇ ਛਿੱਟਾ ਦੇ
ਨਹੀਂ ਨਹੀਂ, ਗੱਬੇ ਗੱਬੇ ਗੱਬੇ
ਗੱਬੇ 9 ਫੁੱਟ ਦੇ ਰੂਟਰ ਦੀ ਪੀਟਰ ਦੀ ਫਾਂਟ ਦੇਣੀ ਤੇ ਇੱਕ
ਬਸ
ਬਸ।
ਸਾਈਡਾਂ ਛੱਡ ਦੇਣੀਆਂ, ਠੀਕ ਨਹੀਂ ਗੱਲ?
ਬਸ ਜੀ ਬਸ,
ਗੱਬੇ ਗੱਬੇ ਇਹਨੂੰ ਬਾਹ ਸਾਰਾ ਦੇਣਾ, ਗੱਬੇ ਛਿੱਟਾ ਦੇ ਕੇ ਰੂਟਾ ਪੀਟਰ ਦੀ ਫਾਂਟ ਉੱਪਰ ਫੇਰ ਮਾਰ ਦੇਣੀ, ਠੀਕ ਨਹੀਂ?
ਸਾਰਾ ਬਾਅਦ ਹੀ ਰੂਟਾਮੀਟਰ ਨਾਲ ਗੱਬੇ ਛਿੱਟਾ ਦੇ ਦੀ ਬਸ। ਬਸ ਜੀ ਬਸ ਬਸ।
ਗਿੱਲੇ ਗਿੱਲੇ ਜੀ ਇੰਨਾ ਬੀਜ ਕਾਹਨੂੰ ਖਰਾਬ ਕਰਨਾ?
ਹਾਂ।
ਆਪਣਾ 2 ਕਿੱਲਿਆਂ ਦਾ ਬੀਜ, ਕਿੱਲੇ 'ਚ 2 ਕਿੱਲਿਆਂ ਦਾ ਬੀਜ ਪੈਣਾ ਨਹੀਂ, ਹੁਣ ਕਿੱਲੇ ਦਾ ਪੈਣਾ ਇਹਦੇ ਫਿਰ ਨਹੀਂ, ਬੀਜ ਵੀ ਬਹੁਤ ਮਹਿੰਗਾ ਹੈ ਕਿ ਨਹੀਂ?
ਹੂੰ ਹੂੰ। ਹੋਰ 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 ਕਿਆ
ਨਾਲੇ ਹੋਣਾ ਵੀ ਉਹ ਸਾਈਡਾਂ ਤਾਂ ਹੋਣਾ ਹੀ ਨਹੀਂ ਲਾਗ ਬੂਟੇ ਦੇ, ਐਨ ਨਹੀਂ ਨੇੜੇ ਨਹੀਂ ਹੋਣਾ ਬੂਟ ਨੇ, ਆਹ ਛੌੜਾ ਪੈ ਜਾਂਦਾ ਇਹਨੂੰ।
ਹੋਣਾ ਨਹੀਂ। ਹਾਂ,
ਇਹ ਇੱਥੇ ਤੇ ਉਹ ਥਾਈ ਇੱਕ ਰੂਟਾ ਵੀਟਰ ਦੀ ਫਾਂਟ ਗੱਬੇ ਗੱਬੇ।
9 ਫੁੱਟ ਬਸ।
ਹਾਂ, ਬਸ 2 ਕਿੱਲਿਆਂ ਦਾ ਕਿੱਲਾ ਬਾਜਰੇ ਦਾ ਬਣ ਜਾਣਾ ਐਨ ਪੂਰਾ, ਠੀਕ ਨਹੀਂ?
ਬਸ ਜੀ ਬਸ। ਨਾਲੇ ਉਹੀ ਬੀਜ ਦਾ ਉੱਥੇ ਤਾਂ ਖੂਹ ਗਿਰਿਆ ਵਾ, ਖਰਾਬ ਆ।
ਆਹ ਦੇਖੋ ਹਵਾ ਨੇ ਧੁਣਖੀ ਬਣਾਤੀ, ਦੇਖ ਰਾਜ ਤੈਨੂੰ ਹੱਥ ਵੀ ਰੱਖਣਾ ਬੂਟੇ ਦੀ, ਇਹਨਾਂ ਦਾ ਜ਼ਿਆਦਾ ਬਣੀ ਆ।
ਹਾਂ, ਇਹਦੇ ਥੱਲੇ ਸਿਰ ਭਾਰਾ ਏ,
ਇਹ ਪਤਾ ਨਹੀਂ ਕਿਆ ਪਤਾ ਸਿਰ ਭਾਰਾ ਬੂਟੇ ਦਾ, ਦੇਖੇ ਸਾਰੇ ਬੂਟੇ ਇੱਕ ਨਹੀਂ ਕਰਤੇ ਇਹਨਾਂ ਦੇ।
ਹੋ ਜਾਣੇ ਸੈੱਟ,
ਸਿਰ ਭਾਰੇ ਉਹ ਤਾਂ
ਹੈ
ਹੋ ਜਾਣੇ ਸੈੱਟ ਸੋਹਣਾ,
ਜਾਣੇ।
ਉਹ ਤਾਂ ਜਾਣੇ ਸਾਲੇ, ਹੁਣ ਤਾਂ ਧੁਣਖੀ ਬਣਾਤੀ,
ਉਹ ਹੋ ਜਾਣੇ।
ਹਾਂ, ਇੱਕ ਨਾ ਇਹਨਾਂ ਪਰ ਕਾਂ ਕੂਜੇ ਬਹੁਤ ਬੈਠਦੇ ਆ।
ਹੁਣ ਕੌਣ ਨੇ ਜ਼ਿਆਦਾ ਬੈਠਣਾ, ਧੁਣਖੀ ਬਣੇ ਵੇ ਫਿਰ।
ਕੌਂ ਵੀ ਖਰਾਬ ਕਰਦੇ
ਹੋਰ ਚੱਲ ਚੱਲੀਏ, ਤੁਹਾਨੂੰ ਗਾਹਾਂ ਦਿਖਾ ਕੇ ਲਿਆਉਣੇ ਪ੍ਰੋਜੈਕਟ।
ਚੱਲਦੇ ਕੋਈ ਨਾ, ਦੇਖਦੇ ਆ।
ਜਾਇਆ ਛੇਤੀ ਮੁੜਿਆ, ਮੈਂ ਬੂਟੇ ਦੇਖ ਕੇ ਆਉਣੇ ਫਿਰ ਕਹਾਂ।
ਆਹ ਚੱਲ ਪਿਆ ਤੇਰਾ ਤੂੰ ਵੀ ਆ ਨਾ। ਉਹ ਚੱਲ ਪਿਆ ਮੈਂ ਕਿਹਾ।
ਹਾਂ ਹਾਂ, ਚੱਲ ਜਾਵਾਂ ਕਰੂਗਾ।
ਹਰਾ ਹੋ ਗਿਆ ਪੂਰਾ। ਗਾਹਾਂ ਨੂੰ ਸ਼ਾਮ ਦਊਗਾ ਅਗਲੇ ਸਾਲ।
ਵਾਹ ਭਾਈ।
ਆ ਗਿਆ ਤਾ ਮੈਂ ਘੁਮਾ ਕੇ ਟਰੈਕਟਰ।
ਲਓ ਜੀ, ਪਲਾਟ ਵਾਹ ਹੋਣ ਲੱਗਿਆ।
ਆ ਵੀ ਚੱਲ ਪਿਆ। ਆ ਵੀ ਚੱਲ ਪਿਆ ਬਾਈ।
ਆਹਾ ਸਾਰਾ
ਡੰਡਾ ਲਾਇਆ, ਡੰਡਾ ਕੱਲਾ ਦੇਖਦਾ ਕੱਡਾ ਹੋ ਗਿਆ ਡੰਡਾ ਹਰਾ।
ਇਹ ਆਏ ਪਤਾ ਕਿੱਥੇ ਤੇ ਆ? ਇਹ ਰੌਤਾ ਤੇ ਆਏ ਹੋਏ ਆ ਬਾਈ।
ਉਹੀ 40 ਸਾਲ ਜ਼ਮੀਨ ਵਾਲੀ।
ਹਾਂਜੀ, ਇਹਨਾਂ ਨੂੰ ਪਾਣੀ ਦੇ ਕੇ ਤਾਂ
ਇਹ ਵੀ ਕਹਿੰਦੇ ਨੇ ਆਹ ਪਾਣੀ ਟਾਈਮ ਆ, ਸਾਨੂੰ ਪਾਪਾ ਪੱਟ ਕੇ ਲਾਤਾ ਤੂੰ ਬਸ।
ਇਹਨੂੰ ਪਾਈਪਲਾਈਨ ਤੋਂ ਬਾਈ ਸਾਨੂੰ ਫੜਤਾ ਹੁਣ ਜਦ ਤਾਂ ਪਤਾ ਵੀ ਨਹੀਂ ਤਾਂ ਮੈਂ ਤਾਂ ਬਾਈ ਸੋਲਰ ਨੂੰ ਭੱਜਿਆ ਫਿਰਦਾ ਤਾ। ਇਹ ਤਾਂ ਹਰਸ਼ ਵੀ ਇਹਨਾਂ ਦੇ ਉਰੇ ਆਇਆ ਹੋਇਆ ਕੰਮ ਇਹ। ਬਸ ਫਿਰ ਤੁਹਾਨੂੰ ਪਤਾ ਹੀ ਹੈ, 2 ਦਿਨ ਚ ਲੱਲਾ ਭੱਬਾ ਕਰਤਾ। ਚਲੋ ਬਾਕੀ ਆਹ ਵਾਹੁਣਾ।
ਇਹ ਕੌਣਾ ਭਾਈ ਲੇਜ਼ਰ
ਲੇਜ਼ਰ ਕਰਾਉਣੇ ਸਾਰੇ ਖੇਤ ਸਰੌਦਾ ਵੀ ਕਰਾਉਣੇ ਮੈਂ ਸਾਰੇ
ਕਰਾਉਣਾ ਨਹੀਂ ਕਹਿ ਸਕਦੇ ਆਪਾਂ ਹੁਣ, ਲੇਜ਼ਰ ਕਰਨਾ ਕਹਿ ਸਕਦੇ ਹਾਂ।
ਕਰਨਾ। ਹਾਂਜੀ
ਉਮੀਦ ਪੂਰੀ ਹੈ ਵੀ ਲੇਜ਼ਰ ਕਰਨਾ, ਕਿਆ ਪਤਾ ਕਰਾਉਣਾ ਹੀ ਪੈ ਸਕਦਾ,
ਹਾਂ, ਕਰਾਉਣਾ ਨਹੀਂ ਕਰਨਾ, ਕੁਛ ਨਹੀਂ ਪਤਾ ਉਰੇ।
ਕੋਈ ਨਹੀਂ ਪਤਾ ਟਾਈਮ ਟਾਈਮ ਦਾ ਕਿ
ਬਾਕੀ ਵੈਕਸੀਨ ਸਾਡੇ 2 ਲੱਗੀਆਂ ਹੋਈਆਂ,
ਹਾਂ, ਇਹ ਵੀ ਨਹੀਂ ਪਤਾ।
ਕੁਛ ਵੀ ਹੋ ਸਕਦਾ। ਆ ਲਾਈਨਾਂ ਪਹਿਲਾਂ ਲਾਈਨਾਂ ਖੜ ਖੜ ਲਵਾਈਆਂ, ਧੁੱਪਾਂ 'ਚ ਮਰ ਗਏ।
ਹਾਂ, ਧੁੱਪਾਂ ਜਾ ਹਲਾ ਹਲਾ ਹੋ ਗਈ, ਲਵਾ ਲਓ ਵੈਕਸੀਨ, ਬਣਾ ਲਓ ਕਾਰਡ ਜੇ।
ਹਲਾ ਲਾ ਹਾਂ,
ਆਹ ਹੁਣ ਬਿਰਤਾ ਖੜੀ ਕਰੀ ਵੀ ਉਹਨੇ,
ਹੁਣ ਕਹਿੰਦੇ ਟੱਪ ਕੇ ਜਾਣਾ ਉਹਨੇ।
ਟੱਪ ਕੇ ਜਾਣਾ। ਤਾਂ ਦੋ ਲਾਈ ਵੀ, ਤਾਂ ਦੋ ਲਵਾਈ ਵੀ ਛੁੱਟੀ ਹੈ ਫਿਰ ਤਾਂ ਤੇਰੀ।
ਚਲੋ ਹਾਂਜੀ, ਚਲੋ ਛੁੱਟੀ ਨਾਲੇ ਛੁੱਟੀ ਆ।
ਲਓ ਜੀ, ਮਿਲੋ ਪੂਰੀ ਨੂੰ।
ਸਤਿ ਸ੍ਰੀ ਅਕਾਲ ਜੀ।
ਉਹ ਪੂਰੀ ਕਿੱਧਰ ਦਾ ਆ?
ਮੈਂ ਕੱਖ ਵੱਢ ਕੇ ਆਇਆ,
ਪੂਰੀ ਨੂੰ ਕੰਮ ਛੇੜਿਆ ਪਿਆ ਸੀ।
ਪੈਪ ਲੈ ਕਰਕੇ।
ਇਹਨੇ ਸਾਨੂੰ ਕੰਮ ਲਾਤਾ। ਇਹ ਚੂਹੇ ਮਾੜਾ ਖੱਡਾ ਪਟਿਆ ਆ, ਹੁਣ ਉਹਦੇ ਆਲੇ ਦੁਆਲੇ ਡੌਲਾਂ ਪਾ ਕੇ ਫੇਰ ਪਾਣੀ ਲੱਗਣਾ ਉਹਨੂੰ।
ਹਾਂ ਹਾਂ, ਦਵਾਈ ਤਾਂ ਹੋਣੀ ਉਹਦੀ।
ਦਵਾਈ ਤਾਂ ਹੁਣ
ਹਾਂ, ਨਹੀਂ ਤਾਂ ਟਰੈਕਟਰ ਗੜ ਜਾਣਾ ਨਾ। ਸੁੱਕੇ 'ਚ ਵੀ ਜਮਾ ਬਾਉਂਦਾ ਤਾਂ ਟਾਇਰ ਥੱਲੇ ਐਂ ਵੱਜ ਕੇ ਨਿਕਲਦਾ ਟਰੈਕਟਰ।
ਹਾਂ,
ਜਿੱਥੇ ਹੇਠ ਵਾਲੀ ਮਿੱਟੀ ਪੱਟ ਹੋਈ ਆ।
ਹਾਂ,
ਜਿੰਦਾ ਲਿਆ ਕੱਲ ਚਲਾਣੀ ਆਪਾਂ ਨੇ ਮੋਟਰ, ਸਾਰੇ ਜੇ ਫੇਰ ਦੇਣਾ ਪਾਣੀ।
ਬਸ ਜਿੰਦਾ ਹੁਣ ਪਾ ਕੇ ਮੈਂ ਡੌਲਾਂ ਕੱਢਦਾ ਨਹੀਂ।
ਉਧਰ ਭਾਈ ਦਾ ਟੱਪਿਆ ਪਾਣੀ, ਇੱਧਰ ਨੂੰ ਮੈਂ ਮੱਕੀ ਨੂੰ ਪਾਣੀ ਲਾਇਆ ਅੱਜ।
ਅੱਛਾ, ਚੱਲ ਕੋਈ ਨਾ।
ਤੇਰੇ ਖੇਤ ਚ ਨੂੰ ਆ ਗਿਆ ਥੋੜਾ ਬਹੁਤਾ। ਐ ਵੱਟ ਪਾ ਲਾ। ਹਾਂ, ਤੇਰੀ ਗੱਲ ਸਿਆਣੀ ਐ, ਪਾ ਲਾ।
ਹਾਂ, ਇਹ ਲੰਬੀਆਂ ਵੱਟਾਂ ਪਾ ਦੇਣੇ ਦੋ, ਫਿਰ ਉਹਦੇ ਵਿੱਚ ਵਿੱਚ ਚਲੇ ਜਾਊਗਾ, ਸਾਰਾ ਕਿੱਲਾ ਨਹੀਂ ਭਰੂਗਾ ਕਿ ਨਹੀਂ।
ਹਾਂ ਹਾਂ, ਵਿੱਚ ਵਿੱਚ ਹੋਰ ਹੋਰ ਬਾਕੀ ਤਾਂ ਆਹ ਦੋ ਤੁਹਾਡੇ ਖੇਤ ਆ, ਹੋਰ ਤਾਂ ਸੜਕ ਪਰੇ ਸਾਰਾ।
ਹਾਂ, ਹੁਣ ਆ ਚੱਲਦੀ ਪਨੀਰੀ ਦੀ ਤਿਆਰੀ।
ਇਹ ਲੇਜ਼ਰ ਕਰਨਾ ਬਾਈ, ਤਾਂ ਪਟਾਈ ਚੱਲਦੀ ਹੈ।
ਅੱਛਾ, ਲੇਜ਼ਰ ਕਰਨਾ ਇਹਨੇ।
ਲੇਜ਼ਰ ਕਰਕੇ ਫੇਰ ਲਾਉਣੀ ਜੀਰੀ ਉਹਨੇ।
ਆਹੀ ਚੱਲਦੇ ਆ।
ਹਾਂ, ਅੱਛਾ, ਇਹਦੀ ਕੀ ਜੀਰੀ ਲਾਉਂਗੇ ਇਹਦੇ ਚ?
ਹਾਂ,
ਹਾਂ, ਜੀਰੀ ਲਾਉਣੀ ਜੀਰੀ ਐਤਕੀ।
ਬਾਅਦ ਚ
ਉੱਧਰ ਵੀ ਦੇਖਤਾ ਹੁਣ ਸੋਖ ਹੋ ਗਿਆ ਪਾਈਪਾਂ ਦਾ ਕਿ ਨਹੀਂ?
ਹੋਰ ਕੀ।
ਹੁਣ ਦੇਖ ਲੈ ਮੋਟਰ ਚੱਲਦੀ, ਕੋਈ ਕੋਲ ਨਹੀਂ।
ਹਾਂ,
ਨਹੀਂ ਇੰਜਣ ਚਲਾਉਣਾ, ਜਨਰੇਟਰ ਚਲਾਉਣਾ, ਮੰਜੀ ਨਾਲੇ ਰੱਖਣੀ ਇਹਨਾਂ ਨੇ ਕਿ ਨਹੀਂ?
ਹੋਰ ਕੀ, ਇਹਦੇ ਬਾਈ ਛੱਡ ਦੇ ਪਾਣੀ।
ਅਸੀਂ ਪੂਰੀ 2-3 ਘੰਟੇ ਚ ਵਿਹਲੇ ਹੋ ਗਏ ਸਵੇਰੋਂ।
ਆ ਦੇਖ ਲੈ,
ਨਹੀਂ ਸਾਰਾ ਦਿਨ ਰੋਟੀ ਵੀ ਉੱਤੀ, ਚਾਹ ਵੀ ਉੱਤੀ, ਸਾਲਾ ਸਾਰਾ ਕੁਛ ਉੱਤੀ ਜਾਂਦਾ ਵਾ।
ਕਦੇ ਪਟਾ ਟੁੱਟ ਗਿਆ ਉਹ, ਕਦੇ ਇੰਜਣ ਖੜ ਗਿਆ ਉਹ, ਕਿ ਨਹੀਂ?
ਪਾਣੀ ਛੱਡ ਗਿਆ ਕਦੇ, ਚੱਕ ਲਿਆ ਪਾਣੀ, ਛੱਡ ਗਿਆ ਪਾਣੀ।
ਹਾਂ ਜਦ ਉਧਰ ਤੇ ਆਉਣਾ ਮੈਂ ਡੈਡੀ ਨੇ ਦੇਖ ਲਿਆ, ਡੈਡੀ ਨੇ ਕਹਿਣਾ ਲੈ ਵੀ ਕੁਛ ਟੁੱਟ ਗਿਆ ਜਿਹੜਾ ਆ ਗਿਆ ਇਹ।
ਜਿਹੜਾ ਭੱਜਿਆ ਆਉਂਦਾ ਮੋਟਰਸਾਈਕਲ ਲਈ।
ਚਲੋ ਸਾਰੇ ਤਰ੍ਹਾਂ ਦੇ ਟਾਈਮ ਦੇਖਣੇ ਚਾਹੀਦੇ ਆ ਕਿ ਨਹੀਂ ਪੂਰੀ?
ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ,
ਹਾਂ, ਤਾਂ ਹੀ ਪਤਾ ਲੱਗਦੀ ਚੰਗੇ ਟਾਈਮ ਦੀ ਕਦਰ। ਨਹੀਂ ਜਿਹਨੂੰ ਪਹਿਲੇ ਹੀ ਲੱਗੀ ਮਿਲ ਗਈ ਉਹਨੇ ਕਹਿਣਾ ਲੈ ਕਿਆ ਹੈ ਉਹੀ।
ਚੰਗਾ ਮਾੜਾ ਟਾਈਮ ਹੰਡਾਉਣਾ ਚਾਹੀਦਾ।
ਸਭ ਕੁਝ ਹਟਾਉਣਾ ਚਾਹੀਦਾ।
ਦੇਖਦਾ ਵੀ ਲੱਗਦੇ ਪੂਰੇ, ਉਹ ਮੂਹਰੇ ਵੀ ਦੇਖ ਲੈ।
ਪੂਰੀ ਦੀ ਵਾੜ ਖੜਾ ਪਾ ਲਈ ਮੈਂ ਅਗਲੀ ਮਾਰੀ ਤੇ ਪਾ ਲਈ ਉੱਧਰ ਹੀ ਮੈਂ ਦੋ ਬਸ।
ਜੇਸੀਬੀ ਕੀ ਆਵਾਜ਼ ਟਰੈਕਟਰ ਦੀ, ਜੇਸੀਬੀ ਚੱਲਦੀ ਹੁੰਦੀ ਆ।
ਹਾਂ,
ਇਹ ਸਾਲਾ ਦੇ ਲੈ ਜੂ ਬਾਅਦ ਇਹ ਕਿਹਦੀ ਕਹਿਣਾ ਵਾਲੀ ਵੀ ਕਿਹੜਾ ਤੁਹਾਡਾ ਹਾਏ ਨਾਲ ਚਾਚੇ ਵਾਲਾ।
ਇਹਨਾਂ ਨਾਲ ਉਹੀ ਆਏ ਨੋਵੋ।
ਹਾਂ ਸਾਨੂੰ ਇਹਨਾਂ ਦੀ ਦੇ ਦੂ ਆ, ਪਤਾ ਨਹੀਂ ਇਹਦਾ ਸਲਾਂਸਰੇ ਮੂਹਰੇ ਤੇ ਚੌੜਾ ਇਹਨਾਂ ਦਾ।
ਜੀਸੀਬੀ ਵਾਲਾ ਮੈਂ ਕਹਿੰਦਾ
ਹਾਂ, ਬਾਤ ਦਾ ਫਰਕ ਹੈਗਾ ਇਹਨਾਂ ਦਾ। ਹੋਰ ਸੁਣਾ ਹੁਣ?
ਬਸ ਵਧੀਆ ਤੂੰ ਸੁਣਾ, ਤਿਆਰੀ ਚੱਲਦੀ ਹੈ ਪਨੀਰੀ ਦੀ?
ਹਾਂ ਬਸ ਪਨੀਰੀ ਦੀ ਨਹੀਂ ਇੰਨੇ ਨਹੀਂ, ਮੈਂ ਤਾਂ ਮੌਕੇ ਪਰੇ ਕਰ ਦੇਣਾ ਕੰਮ ਜੀ ਹਵਾ ਚੱਲੀ ਹੈ।
ਸਲਾਹ ਕਿਹੜੀ ਲਾਉਣ ਦੀ ਪੂਰੀ ਤੇਰੀ? ਕਿਹੜੀ ਲਾਉਣੀ ਹੈ?
ਸਲਾਹ ਤਾਂ ਯਾਰ ਹੁਣ ਇੱਕ ਦੋ ਕੁ ਬੀਜਾਂ ਦੀ ਆ।
ਹੂੰ।
ਹਾਂ, ਸੁਪਰੀਮ ਵੀ ਸਾਲਾ ਵੀ ਪਿਛਲੇ ਸਾਲ ਬਹੁਤ ਵਧੀਆ ਰਿਹਾ, ਸਾਰ ਨਾਲੋਂ ਵਧੀਆ ਸੁਪਰੀਮ ਰਿਹਾ ਯਾਰ।
ਪੂਰੀ ਨਾਲ ਦੇਖਿਆ ਸੀ ਤੁਸੀਂ ਪਿਛਲੀ ਵਾਰ ਲਾਇਆ ਉਹਦਾ ਬਹੁਤ ਘੈਂਟ ਦਾ ਬੀਜ।
ਹਾਂ, ਆਰਾਮ ਨਾਲ ਪੱਕਿਆ ਉਹ ਤਸੱਲੀ ਨਾਲ।
ਹਲਾ ਲਾ ਜੀ ਨਹੀਂ ਕਰੀ ਉਹਨੇ ਛੱਬੀ ਮੰਗੋ
ਹਾਂ ਹਾਂ, ਵੀ ਆ ਗਈ ਉਹ ਰੱਖ ਲੋ, ਹਵਾ ਲੰਘ ਗਈ, ਕਦੇ ਕੁਛ ਹੋ ਗਿਆ, ਹਨੇਰੀ ਆ ਗਈ, ਝੱਖੜ ਆ ਗਿਆ, ਉਹਨੂੰ ਕੋਈ ਉਹਨੇ ਅੜ ਕੇ ਪੱਕਿਆ,
ਆ ਗਈ ਓਏ। ਹਾਂ, ਐਨ ਅੜ ਕੇ ਪੱਕੀ ਉਹ। ਉਹ ਚੀਜ਼ ਉਹ ਝਾੜ ਦਿੰਦੀ ਐ, ਐਤਕੀ ਕਣਕ ਅੜ ਕੇ ਪੱਕੀ ਆ।
ਅੜ ਕੇ ਪੱਕਿਆ। ਨਹੀਂ ਤਾਂ ਪਹਿਲਾਂ ਹੀ ਆ ਜਾਂਦੀ ਹਵਾ ਜੀ ਨਾਲੇ।
ਹਾਂ, ਉਹਦੇ ਉੱਧਰ ਪੈਪ ਦੱਬੇ ਹੋਏ ਫੁੱਲੇ ਨਹੀਂ ਸਮਾਉਂਦੇ।
ਉਹ ਹੁਣ ਇੱਧਰ ਨੂੰ ਭੱਜਿਆ ਜਾਂਦਾ ਤਾ, ਉਹ ਬੜਾਈ ਵੀ ਉਹਨੇ।
ਇਹ ਜਾਂ ਦਿਖਦੇ ਜਾਂ ਆਉਂਦੇ ਦਿਖਦੇ ਜਾਂ ਜਾਂਦੇ ਦਿਖਦੇ ਆ।
ਹਾਂ ਬਾ ਗੱਲ ਪੱਕੀ ਐ, ਇਹ ਤਾਂ ਉਹਦੇ ਵਾਲਾ ਕੰਮ ਆ, ਬੱਦਲ ਵਾਲਾ। ਆਦੇ ਕਹੀ ਦੇ ਲੜੂ ਚੱਕੀ ਉੱਪਰ ਦੇ ਨਾਲ।
ਦੁਪਹਿਰੇ ਮੋਟਰ ਤੇ ਆਏ ਉੱਥੇ ਮੰਜਾ ਟੁੱਟਿਆ ਵਾ ਗੱਬੇ, ਫੋਨ ਲੈ ਨਹੀਂ ਹੋ ਗਿਆ।
ਹਾਂ ਹਾਂ
ਮੈਂ ਸੌ ਜਾ ਹੋਈ ਗਿਆ।
ਰਹਿ ਗਿਆ
ਟਰੈਕਟਰ ਦਾ ਰੰਗ ਬੰਨਿਆ ਪਿਆ ਬਾਈ ਹੈ,
ਹਾਂਜੀ ਹਾਂ।
ਨਜ਼ਾਰਾ।
ਅੱਜ ਨਹੀਂ ਨੱਠਣੇ ਨਾਲ ਹੁੰਦੀ ਹੈਗੀ। ਦੁਬਾਰਾ ਉਹ ਭਰ ਕੇ ਦੁਬਾਰਾ ਚੱਲ ਪਿਆ ਪਾਣੀ ਪਿੱਛੇ ਨੂੰ।
ਅੱਛਾ।
ਉਹ ਨਿਮਾਣ ਵੀ ਭਰ ਕੇ ਸਿਰੇ ਲਾ ਕੇ ਅੱਧਾ ਦੁਬਾਰਾ ਭਰ ਗਿਆ।
ਹੂੰ
ਮੈਂ ਦੂਏ ਨੂੰ ਵੀ ਛੱਡਿਆ, ਮੈਂ ਤੂੰ ਵੀ ਭਰ ਲਾ ਜਿਹੜਾ ਭਰਿਆ ਹੋਇਆ ਤਾਂ।
ਹੂੰ
ਬੂਟੇ ਵਾਂ ਬਹੁਤ ਵਧੀਆ ਫਿਰ ਤਾਂ।
ਬੂਟੇ ਆ,
ਉਹਦਾ ਪੀਂਦੇ ਪਾਣੀ ਬੂਟੇ ਤਾਂ।
2.5 ਕਿੱਲੇ ਭਰਤੇ ਅੱਜ।
ਬੂਟੇ ਪਾਣੀ ਪੀਂਦੇ ਆ।
ਬੂਟੇ ਦਾ ਜਿੰਨਾ ਜਿੰਨਾ ਪਾਣੀ ਪਵੇ ਉਨਾ ਚੰਗਾ।
ਬੂਟੇ ਤਾਂ ਮੇਰੀ ਗੱਲ ਸੁਣ, ਧਰਤੀ ਭੁੱਖੀ ਪਈ ਆ ਹੁਣ।
ਹਾਂ
ਤੇਰਾ ਪਾਣੀ ਗੈਲੀ ਗੱਲ ਚਾਹੇ ਪਿੱਛੇ ਚੱਪਲਾਂ ਮਾਰ ਕੇ ਘੁੰਮੀ ਆ, ਸੁੱਕ ਵੀ ਆ।
ਆ ਦੇ ਲੈ, ਸੁੱਕ ਵੀ ਗਿਆ ਤੇਰਾ ਇੱਧਰ ਇੱਧਰ। ਹਾਂ
ਮੈਂ ਦੁਬਾਰਾ ਮੋੜਨਾ, ਬਾਜਰਾ ਬੀਜਣਾ, ਮੈਂ ਦੁਬਾਰਾ ਮੋੜ ਲਿਆ ਇੱਧਰ ਨੂੰ ਫੇਰ।
ਹਾਂ, ਭਰ ਜੂਗਾ ਚੱਲ।
ਹੋਰ ਕਿਆ ਫਿਰ
ਇਹਨਾਂ ਟਾਈਮ ਹੁਣ ਪਾਣੀ ਪੀਣ ਦਾ, ਇਹਨਾਂ ਨੇ ਪੀਣਾ ਹੀ ਹੈ।
ਪਾਣੀ ਜਾਣਾ ਦੇ ਲੈ ਕਿੱਥੇ ਤੱਕ ਆ।
ਰੋਹੀ ਆ ਭਾਈ।
ਪਾਣੀ ਦੀ ਦਿਖਦਾ ਜੀ, ਉਹਦੇ ਤੇ ਚੜ ਕੇ ਜੜ ਤੇ ਚੜ ਕੇ ਕਿੱਥੇ ਤੇ ਪੁੱਛਣਾ ਪਾਣੀ ਦੇ ਕਿੱਥੇ ਉਹ ਜਾਣਾ।
ਹੋ ਜਾਣੀ ਪੂਲ ਦੇਖ ਲੈ ਕਿੱਥੇ ਜਾਣੀ ਹੈ।
ਕਿੱਥੇ ਪਾਣੀ ਜਾਣਾ, ਦੇਖ ਲੈ ਕਿੰਨਾ ਪਾਣੀ ਆ।
ਜਾਣੀ ਦੇ ਲੈ।
ਹੋਰ ਕਾਹਦਾ ਭਾਰ ਹੈ ਇਹ ਚ? ਪਾਣੀ ਦੀ ਭਾਰ ਆ।
ਹੋਰ
ਪਾਣੀ ਦੇ ਵਜਨ,
ਹੋਰ ਕਿਆ
ਪਾਣੀ ਦੇ ਬਗੈਰ ਨਾ ਇਹਦੇ ਪਰ ਦਾਗ ਪੈਣ ਲੱਗ ਜਾਂਦੇ ਆ। ਜਿਹੜੇ ਬੂਟਿਆਂ ਨੂੰ ਘੱਟ ਪਾਣੀ
ਹਾਂ, ਹੋਰ ਤਰ੍ਹਾਂ ਹੋ ਜਾਂਦਾ ਇਹ।
ਉੱਪਰ ਜੇ ਲੱਗ ਜਾਂਦੇ ਆ।
ਲੱਗਦਾ ਨਾ, ਦਾਗ ਪੈਣ ਲੱਗ ਜਾਂਦੇ।
ਜੇ ਪਾਣੀ ਵਧੀਆ ਮਿਲਦਾ ਰਹੇ ਫਿਰ ਐਨ ਸਾਫ਼ ਰਹਿੰਦਾ ਬੂਟਾ ਇਹ।
ਲਾਹੌਰ ਹੈ
ਸਾਫ ਹੈ।
ਇਹ ਜਿਹੜਾ ਗਠੀਆ ਹੋ ਜਾਂਦਾ, ਹੋ ਜਾਂਦਾ ਇਹ।
ਇਹਨੇ ਹੁਣ ਦੇਖੀ ਤੂੰ, ਆਹ ਪਾਣੀ ਦੇ ਆਹ ਸੁੱਕੇ ਆ ਨਾ ਬੂਟੇ ਉਰੇ, ਹੁਣ ਇਹਨਾਂ ਨੂੰ ਕੱਲ ਨੂੰ ਪਾਣੀ ਭਰ ਦੇ। ਇਹਨਾਂ ਨੇ ਦੇਖੀ ਸਿਰੇ ਥਾਈ ਛੱਡਣ ਲੱਗ ਜਾਣਾ ਪਾਣੀ ਉੱਪਰ ਥਾਈ, ਇੰਨਾ ਪਾਣੀ ਪੀਂਦੇ ਆ ਇਹ।
ਪੱਤੇ ਵੀ ਸਾਲੇ ਐਂ ਚੌੜੇ ਹੋ ਜਾਂਦੇ ਆ, ਪਾਣੀ ਦੇ ਪੱਤੇ ਵੀ ਚੌੜੇ ਹੋ ਜਾਂਦੇ ਆ।
ਹੈ ਹਾਂ,
ਆਓ ਯਾ ਖਰਾ ਪਾਣੀ ਖਰਾ ਕੇ ਆਏ ਦੀ, ਇਹ ਪਾਣੀ ਉਹ ਨਹੀਂ ਹੈ, ਹਰੇਕ ਚੀਜ਼ 'ਚ ਪਾਣੀ ਹੁੰਦਾ।
ਪਾਣੀ ਮਰ ਆ ਗਿਆ ਬਸ। ਪਾਣੀ ਦੀ ਬੁਲਬੁਲ ਲਿਆ ਕੇ ਆ ਮਨੇ ਅੱਧਾ ਤੇਰੀਆਂ।
ਹਾਂ,
ਜੇ ਹੁਣ ਪਾਣੀ ਨਹੀਂ ਮਿਲੂਗਾ ਇਹਦੀ ਮਨਿਆਦ ਕਿਆ ਰਹਿਣੀ ਆ, ਜਿਹੜਾ ਮੂੰਹ ਅੱਡੀ ਪਿਆ ਹੁਣ।
ਕਿਆ ਬੁਲਬੁਲਾ ਬਣਨਾ ਇਹਦਾ? ਇਹਦਾ ਬੁਲਬੁਲਾ ਕਿਆ ਬਣਨਾ? ਆਹ, ਚਲੋ ਇਹ ਤਾਂ ਚੱਲੀ ਜਾਣੇ।
ਹਾਂ ਅੱਛਾ, ਕਿਹੜੀ ਪਨੀਰ ਲਾਉਣੀ ਫਿਰਦਾ?
ਹੈ ਪਨੀਰ ਤਾਂ ਤਿੰਨ ਚਾਰ ਕਿਸਮ ਦੀ ਲੈਂਦੀ ਵੀ ਯਾਰ, ਆਪਾਂ ਨੂੰ ਨਹੀਂ ਬੀਜਾਂ ਬੂਜਾਂ ਦਾ ਪਤਾ।
ਹਾਂ,
ਹਾਂ, ਆਪਾਂ ਤਾਂ
ਬਸ ਠੋਕੀ ਜਾਣੀ ਕਿ ਜਿਹੜੀ ਆ ਗਈ ਸਾਲੀ।
ਉਹਨੂੰ
ਮੋਟਰ ਚਲਾ ਲਓ, ਨੱਕਾ ਵਢਾ ਲਓ, ਹੈ ਬਸ।
ਜਿਹੜੀ ਲਾਈ, ਹਾਂ, ਨੱਕਾ ਬਣਾ ਲਓ, ਪੰਪ ਚਕਾ ਲਓ, ਦਵਾਈ ਆਪ ਪਾਊਗਾ ਪੰਪ 'ਚ।
461 ਬੀਜ ਦੱਸਦੇ ਆ ਕਹਿੰਦੇ ਵਧੀਆ, ਇੱਕ 461
ਹੈ
68
461
61 61 61
460
61 ਹੈ, 468
ਉਹ 68 ਆ
61 ਕਹਿੰਦੇ ਯਾਰ।
ਕਬੇਰੀ ਵਾਲਿਆਂ ਦਾ ਹੈ।
ਹਾਂ,
61 ਤੇ ਮੈਂ 68 ਸੁਣਿਆ ਭਾਈ ਕਵੇਰੀ
ਜਿਹੜੇ ਸੀ ਮੰਡਮਾ ਲਾਈ ਸੀ ਸਾਰੀ ਡੁੱਬ ਗਈ ਸੀ।
ਉਹ 68 ਦੀ ਤੇਰੀ ਉਹ।
68 ਦੀ ਫਿਰ ਉਹ।
68 ਦੀ ਉਹ ਬੀਜ ਵਧੀਆ ਫਿਰ।
ਹਾਂ ਯਾਰ, ਖੜਿਆ ਤਾਂ ਨਾ ਨਾ
ਇਹ ਮਰੀ ਨਹੀਂ ਤੇ ਉਹ ਤੇ ਗਾਹਾਂ ਮਰ ਗਈ ਤੀ।
ਹਾਂ,
ਉਹ ਯਾਰ ਉਹਦਾ ਝਾੜ ਬਹੁਤ ਵਧੀਆ ਉਹਦਾ ਬੀਜ ਦਾ ਆ ਬਹੁਤ ਝਾੜਤਾ ਉਹਨੇ।
ਝਾੜ ਜਿਹੜੀ ਬਚ ਗਈ ਸੀ ਥੋੜੀ ਜਿਹੀ ਵੀਘਾ ਕੇ ਬਹੁਤ ਝਾੜ ਤਾਂ।
ਝਾੜ ਬਹੁਤ ਆ ਉਹਦਾ ਬੀਜ ਦਾ।
ਹਾਂ,
ਪਿਛਲੇ ਸਾਲ ਵੀ ਦੋ ਤਿੰਨ ਬੰਦਿਆਂ ਨੇ ਨਾ ਕੀਲਾ ਕੀਲਾ ਲਾਈ ਤੀ, ਉਹ ਦੱਸਦੇ ਐ ਕਿ ਕਹਿੰਦੇ ਵੀ ਉਹਦਾ ਸਾਰਿਆਂ ਨਾਲੋਂ ਝਾੜ ਵਧੀਆ ਤਾ।
ਝਾੜ ਦਾ ਪਿਛਲੀ ਵਾਰ ਹਰੇਕ ਚੀਜ਼ ਨੇ ਦਿੱਤਾ। ਕੋਈ ਪਿਛਲੀ ਵਾਰ ਜੀਰੀ ਨੇ ਵੀ ਝਾੜ ਚੰਗਾ ਦਿੱਤਾ।
ਇੱਕ ਕੱਦ ਹਿਸਾਬ ਦਾ ਉਹਦਾ, ਕੱਦ
ਹਾਂ, ਕੱਦ ਦਾ।
ਹਾਂ, ਕੱਦ
ਕਾਠ ਹਿਸਾਬ ਦਾ
ਹਾਂ
ਹਿਸਾਬ ਦਾ।
ਰੇ ਘੱਟ ਰੱਖੇ ਬਸ, ਕੱਦ ਵੀ ਠੀਕ ਤਾਂ ਉਹਦਾ।
ਹਾਂ, ਗਿਰਨੇ ਗੁਰਨੇ ਤੇ ਵਧੀਆ।
ਹਾਂ,
ਹਾਂ,
ਉਹ ਇਹਨੂੰ ਮਾਂ ਬਾਅਦ ਹੁਣ ਇੱਕ ਵਾਰੀ ਫਾਲਿਆ ਹੁਣ ਭੁੱਬਲ ਜੀ ਬਣ ਗਈ, ਕੰਪਿਊਟਰ ਕਰਾ ਮਾਰ ਕੇ ਇਹਦੇ ਪਰ ਫਿਰ ਆਪਣੇ ਕਿਆਰੇ ਬਣਾ ਦੂੰਗੇ।
ਹਾਂ, ਫੇਰ ਉਹ ਸੌਖਾ
ਮਾਰ ਕੇ ਕਿ ਕਰਾ ਕੇ,
ਠੀਕ ਨਹੀਂ?
ਬਾਈ ਨਾ ਫਿਰ ਇਹਨੂੰ ਬਹੁਤਾ, ਫਿਰ ਪਨੀਰੀ ਜੜ
ਹਾਂ,
ਮਾਰ ਕੇ ਕਿ ਕਰਾ ਕੇ।
ਆਓ ਕੰਪਿਊਟਰ ਕਰਾ ਕਰਕੇ
ਕੈੜੀ ਹੋ ਜਾਂਦੀ ਆ। ਮੈਂ ਬਹੁਤਾ ਬਾਈ ਨਾ ਫਿਰ ਐ ਜੜ ਕੈੜੀ ਹੋ ਜਾਂਦੀ ਹੈ।
ਨਹੀਂ।
ਹੁਣ ਤਾਂ ਆਏ ਮਾਰੂਗਾ ਜੱਟ ਕਹਿੰਦਾ, ਹੁਣ ਤਾਂ ਮਾਰੂਗਾ ਕੰਪਿਊਟਰ ਕਰਦਾ।
ਹੈ
ਉਹ ਹੁਣ ਇਹ ਵੀ ਬਿਠਾ ਲੈਣਾ ਮੈਂ ਟਰੈਕਟਰ ਬਿਠਾ
ਟਰੈਕਟਰ ਦਾ ਸਾਲਾ, ਟਰੈਕਟਰ ਦੇ ਮੈਨੇ ਲਿਆ ਕੱਢ ਦਵਾਂ ਸਾਲੇ ਦੇ ਚਿੱਬ।
ਚਾਚੇ ਨੇ ਉਹ ਕੰਮ ਕਰ ਲੈਣਾ, ਉਹ ਤੇ ਆਹ ਕੰਮ ਨਹੀਂ ਆਉਣਾ ਹੈ।
ਹਾਂ ਹਾਂ, ਇਹ ਬੰਦੇ ਬੰਦੇ ਦਾ ਹਿਸਾਬ ਹੁੰਦਾ।
ਸਵੇਰ ਦਾ ਮੈਂ 100 ਰੁਪਏ 150 ਦਾ ਤੇਲ ਫੂਕਤਾ ਹੋਣਾ, ਕਦੇ ਐ ਮੋਟਰ ਪਰ, ਕਦੇ ਉਹ ਮੋਟਰ ਪਰ, ਕਦੇ ਦੂਈ ਮੋਟਰ, ਚਾਰ ਮੋਟਰਾਂ ਚੱਲਦੀਆਂ ਤੀਆਂ।
ਲੈ ਲਾਹਾ ਲੈ ਲਿਆ ਲੈਣ ਦਾ ਹੁਣ।
ਸਾਜਰ ਹੀ 5 ਵਜੇ ਮੈਨੂੰ ਫੋਨ ਆ ਗਿਆ, ਲਾਈਟ ਆ ਗਈ।
ਹਾਂ,
ਇਹ ਜਦ ਹੀ ਸੜਕ ਪਰ ਇਹਦੀ ਮੂਵਮੈਂਟ ਹੁੰਦੀ ਆ।
ਪਰਸੋਂ ਮੈਂ ਗਿਆ ਤੇਲ ਪਾਉਣ ਪੈਟਰੋਲ ਪੰਪ 200 ਦਾ ਪਵਾ ਲਿਆ ਇੱਕ ਮਾਂ ਪਰਸੋਂ। ਉਹਦੇ ਘੰਟੇ ਕੇ ਬਾਅਦ ਇਹ ਜਿਹੜਾ ਮੈਂ 200 ਦਾ ਪਾਇਆ ਤਾਂ ਇਹ ਚੱਕ ਕੇ ਲੱਗ ਗਿਆ ਸਾਲਾ, ਦੂਆ ਫੇਰ ਘੱਟ ਮਾੜਾ ਜਿਹਾ ਇੰਨਾ ਕੁ, ਉਹਨੂੰ ਫੇਰ ਲੈ ਗਿਆ। ਕਹਿੰਦਾ ਬਾਈ ਤੂੰ ਹੁਣ ਤਾਂ ਪਵਾ ਕੇ ਲੈ ਗਿਆ। ਮੈਂ ਕਿਹਾ ਦੂਆ ਸਾਲਾ
ਉਹ ਕੈਨ ਨਾਲੇ ਬੰਨ ਕੇ ਰੱਖੇ ਕਰ,
ਆਵਾ ਦੂਆ ਵੀ ਮੁੱਕ ਗਿਆ ਇਹਦਾ ਵੀ।
ਆਪਣੇ ਕੈਨ ਨਾਲੇ ਬੰਨ ਕੇ ਰੱਖੇ ਕਰ।
ਹਾਂ,
ਹਾਂ, ਦੇਖ ਲੈ ਹੁਣ ਵਿੱਚ ਬੰਦੇ ਕਹਿੰਦੇ ਵੀ ਸਾਡਾ ਕਹਿੰਦੇ 15 ਦਿਨ ਦਾ, 15 ਦਿਨ ਚ ਵੀ 500 ਦਾ ਤੇਲ ਖਾਂਦਾ 15 ਦਿਨ ਚ ਮੋਟਰਸਾਈਕਲ।
ਮੋਟਰਸਾਈਕਲ।
ਮੈਂ ਕਿਹਾ ਸਾਡਾ ਤਾਂ ਖਾਂਦਾ ਹੁਣ 15 ਦਿਨ ਮੈਂ 1500 ਤੋਂ ਜਿਹੜੇ ਹਿਸਾਬ ਨਾਲ ਚਲਾਈ ਹੈ, ਕਦੇ ਆਏ ਮੋਟਰ ਕਦੇ ਉਹ ਮੋਟਰ ਉਹ ਥਾਈ ਮਾਰਾ ਮੰਡ 7 ਕਿਲੋਮੀਟਰ ਦਾ, 7 ਕਿਲੋਮੀਟਰ ਦਾ ਹੀ ਮਾਰ ਨਾਲੇ।
ਘੁੰਮਣ ਕੇ ਉਹ ਮੰਡ ਮੰਡ ਦਾ ਰੂਟ ਦੇਖ ਲੈ ਕਿੱਥੇ ਆ ਮੰਡ ਦਾ। ਰੋਪੜ ਜਿੰਨੀ ਬਾਟ ਆ ਉਹਦੀ।
ਹਾਂ
ਜਿੱਧਰ ਨੂੰ ਮੂੰਹ ਹੋ ਗਿਆ ਮੁੜਨਾ ਥੋੜੀ ਪਿੱਛੇ ਨੂੰ। ਹੁਣ ਕਹਿੰਦੇ
ਫਿਰ ਇੱਕ ਗੇੜ ਵੀ ਵੱਜ ਜਾਣ, ਦੋ ਵੀ ਵੱਜ ਜਾਣ, ਤਿੰਨ ਵੀ ਵੱਜ ਜਾਣ। ਯਾਰ ਮੋਟਰਸਾਈਕਲਾਂ ਬਗੈਰ ਹੈ ਵੀ ਕੁਝ ਨਹੀਂ ਹੈਗਾ। ਸਾਈਕਲ 'ਤੇ ਕਿੱਥੇ ਬੰਦਾ ਇੰਨੇ ਗੇੜੇ ਲਾ ਦੂਗਾ?
ਮੰਡ 'ਚ ਜਾਂਦੇ ਜਾਂਦੇ ਉੱਥੇ ਜੀਬ ਜੀ ਕੱਢ ਕੇ ਪਏ ਤਾਂ ਫਾਇਦਾ।
ਸਾਈਕਲ ਪਰ ਤਾਂ ਆਏ ਆ ਵੀ ਤੇਰੀ ਇਕੱਠੀ ਆ ਜੇ ਬਸ ਇੱਕ ਜਗ੍ਹਾ ਚਲੇਗਾ ਤੂੰ ਬਸ।
ਹਾਂ ਬਸ ਉਹ ਤਾਂ ਇਕੱਠੀ ਵਾਲਾ ਕੰਮ ਵੀ ਨਹੀਂ ਹੈਗਾ। ਹੁਣ ਸਰੀਰ ਇਹੋ ਜਿਹੇ ਹੋ ਗਿਆ, ਘਰ ਤੇ ਹੈ ਮੋਟਰ ਕਿੰਨੀ ਕੁ ਦੂਰ ਹੈ, ਇੱਥੇ ਵੀ ਮੋਟਰਸਾਈਕਲ ਪਾਉਂਦੇ ਆ ਵੀ ਚੱਕ ਲੋ ਥਲੇ ਨੂੰ। ਗੱਲ ਵੀ ਠੀਕ ਆ, ਵੀ ਖਬਰ ਕਿੱਧਰ ਨੂੰ ਨਿਕਲਣਾ ਪੈ ਜਾਣਾ ਹੈ ਕਿ ਨਹੀਂ?
ਹਾਂ ਇੱਥੇ ਕਿਆ ਪਤਾ ਲੱਗਦਾ
ਹਾਂ
ਕਿੱਥੇ ਆ ਰੇ ਕਿੰਨੇ
ਕਹਿੰਦਾ ਨਾ ਲਾ, ਕਹਿੰਦਾ ਨਾ ਲਾ, 45 ਗਿਆ, 45 ਕਾ
ਮੈਂ ਨਹੀਂ ਸਾਨੂੰ ਜਾਣਦਾ।
45 ਗਿਆ ਕਹਿੰਦਾ, 15 ਖਾ ਗਿਆ।
ਟੋਟਾ 140 ਟੋਟਾ ਦਾ, ਟੋਟਾ 140 ਦਾ ਪੁੱਛ ਲਈ ਤੇ
140
ਆ
ਉਹਦਾ 10 15
ਵਿੱਚ ਯੂਰੀਏ ਦੇ ਦੇ।
140 ਦਾ
ਉਹਦਾ ਦੂਏ ਤੇ ਬਵਿੰਦਰ ਦੇ
ਵਿੰਦਰ ਦੇ ਵਿੱਚ 140 ਟੁੱਟਾ ਦਾ।
ਬੰਦੇ ਤਾਰ ਦੇਣ ਤੇ ਰਹਿ ਗਏ ਹੁਣ।
ਇਹਨਾਂ ਨਹੀਂ ਡਾਇਆ ਪਹਿਲਾਂ ਚੱਕ ਲੈਂਦੇ, ਸਾਡੇ ਵੀ ਨਹੀਂ ਹੋ ਜੁੜੇ ਉਹਨਾਂ ਦੇ ਤਾਰ ਤੇ ਸਾਡੇ ਹੀ ਰਹਿੰਦੇ ਵਿੱਚ।
ਉਹਨੇ ਤਾਰ ਤੇ। ਹਾਂ
ਹੁਣ ਇੱਥੇ ਲਿਆ ਕੇ ਟਰੇਲਾ ਤਾਰੂੰਗੇ, ਵੀ ਸਪਲਾਈ ਇੱਥੇ ਚੱਲਣੀ ਆ ਇੱਧਰ ਨੂੰ।
ਸਟੈਡੀ ਚ ਦੇ ਕਿਆ ਯੂਰੀਆ?
ਸਟੈਡੀ ਮੈਂ ਤੇ ਚੱਕੂਗੇ ਜੇ ਘਟ ਗਿਆ ਫੇਰ। ਹਾਲੇ ਤਾਂ ਆਪਾਂ ਆੜਤੀ ਦੇ ਚੱਕਦੇ ਆਪਣੇ ਤੇ, ਠੀਕ ਨੀ?
ਅੱਛਾ, ਬਾਂਟੀ ਕੋਲ ਤੇ ਲੈ ਆਉਣਾ ਰੋਪੜ ਨੂੰ।
ਹਾਂ ਬਸ ਅਸੀਂ ਤਾਂ ਇਕੱਠਾ ਹੀ ਚੱਕ ਲੈਂਦੇ ਆਪਣਾ ਇੱਕ ਵਾਰੀ ਉਹ।
ਉਹ ਵਧੀਆ ਬਾਰ ਬਾਰ ਨਾਲੋਂ।
ਉਹ ਵਧੀਆ, ਉਹ ਸਟੱਡੀ ਵੀ ਠੀਕ ਆ।
ਹਾਂ ਉਹ ਸਟੈਡੀ ਵੀ ਠੀਕ ਹੈ, ਸਟੈਡੀ ਮਾੜੀ ਨਹੀਂ ਹੈਗੀ ਭਾਈ। ਸਾਤੇ ਫਿਰ ਤੈਨੂੰ ਪਤਾ ਹੀ ਆ, ਫਿਰ ਉਹ ਕਹਿੰਦੇ ਵੀ ਅਸੀਂ ਚੱਕਣ ਨਹੀਂ ਦੇਣਾ ਜਾਂ ਅਸੀਂ ਪੈਸੇ ਨਹੀਂ ਉਧਰ।
ਚਾਚੇ ਨੇ ਸਟੱਡੀ ਲੱਤੀ ਨੇ, ਅਸੀਂ ਤਾਂ ਹੱਥ ਵੀ ਦੱਬਤੀ। ਉਹ ਵਜਾਤੀ ਪੂਰੀ ਉਹਦੇ ਖੇਤਾਂ ਤੱਕ
ਉਹ ਛੁੱਟੀਆਂ ਪੈ ਗਈਆਂ 3-4 ਦਿਨ ਦੀਆਂ ਹੁਣ
ਹੈ
ਹਾਂ, ਛੁੱਟੀਆਂ
ਛੁੱਟੀਆਂ ਪੈ ਗਈਆਂ।
ਨਹੀਂ ਤਾਂ ਕਢਾ ਲੈਣੀ ਸੀ।
ਲੈ ਕਢਾ ਕੇ ਜਿਹਦੇ ਲੈ ਕੇ ਤਾਰੀ ਵੀ ਉਹ ਵੀ ਦੇਖਦਾ ਵੀ ਤਾਂ ਆਏ ਨਹੀਂ ਮੋੜਨ।
ਲੈਣਾ ਦੇਣਾ ਤਾਂ ਕਰਨਾ ਪੈਂਦਾ।
ਕਾਹਨੂੰ ਜਗਦੀਪ ਤਾਰ ਤੇ ਗਿਆ ਤਾਂ ਕਹਿੰਦਾ ਤੁਸੀਂ ਕਾਹਨੂੰ ਕਢਾਉਣੇ ਆ ਪੈਸੇ, ਕਹਿੰਦਾ ਫੇਰ ਕਹਿੰਦਾ ਕਢਾ ਕੇ ਠੇਕੇ ਦੇ ਦਿਓ।
ਹੈ।
ਕਹਿੰਦਾ ਮੈਂ ਕਢਾਉਣੇ ਇਹੀ ਤਾਰ ਤੇ ਉਰੀ ਜਦੇ ਤਾਰੇ ਉੱਥੀ ਕਢਾ ਕੇ ਉੱਥੀ ਤਾਰੇ ਆ।
ਅੱਛਾ, ਬਸ ਠੀਕ ਆ ਫਿਰ ਉਹ ਤਾਂ।
ਹੁਣ ਤੇਰੀ ਤਿੰਨ ਪੈ ਗਏ ਛੁੱਟੀਆਂ, ਹੁਣ ਕੱਲ ਨੂੰ ਕਢਾ ਕੇ ਦਊਂਗਾ ਭਾਈ। ਠੀਕ ਨੀ? ਇੱਕ ਨਹੀਂ ਚੱਲਦਾ ਯਾਰ, ਆਈ ਚਲਾਈ ਚੱਲਦੀ ਸਭ ਦੀ।
ਹੋਰ ਜਮਾ ਜੁਮਾ ਕਿਸੇ ਦੇ ਨਹੀਂ ਹੈ, ਐ
ਆਈ ਚਲਾਈ
ਹਾਂ ਆਈ ਚਲਾਈ ਹੋਇਆ
ਫੁੜਫੜੀਆਂ ਕਿਸੇ ਦੀਆਂ ਨਹੀਂ ਹੈ ਉਰੇ। ਬਸ
ਜ਼ਿਮੀਦਾਰਾਂ ਦਾ ਤਾਂ ਕਿਸੇ ਦੇ ਵੀ ਨਹੀਂ ਹੈ।
ਰੁੜੀ ਜਾਵੇ ਪਊਆ, ਰੁੜੀ ਜਾਵੇ ਪਈਆ। ਠੀਕ ਨੀ?
ਪਈਆ ਨਾ ਖੜੇ ਬਸ।
ਪਹਿਲਾਂ ਕਿ ਗਿਆ ਤਾ?
ਪਈਆ ਨਾ ਖੜੇ
ਪਊਆ ਪਊਆ ਤਾਂ ਰੁੜਦਾ ਹੀ ਨਹੀਂ ਹੈ।
ਪਊਆ ਦਾ
ਪਊਆ ਵਾਧੇ ਵਾਧੇ 1 ਕਰੋੜ ਨਹੀਂ ਖਾ ਲੂ, ਉੱਠ ਕੇ ਹੀ ਜਾਊ ਫਿਰ ਉਹ।
ਪਊਆ ਖੜਾ ਫਿਰ ਪਊਆ ਰੋਡ ਦਾ ਤਾਂ ਹੈ,
ਇਹ ਦੂਆ ਪਊਆ ਦਾ, ਇਹ
ਮੇਰੀ ਗੱਲ ਸੁਣ
ਪਊਆ ਨਹੀਂ ਆਪ ਰੁੜਦਾ
ਪਲਾਸਟਿਕ ਦਾ ਪਊਆ ਦਾ,
ਲੈ,
ਪਊਆ
ਪਲਾਸਟਿਕ ਵਾਲਾ
ਮੇਰੀ ਗੱਲ ਸੁਣ ਲੈ, ਭਰੇ ਹੋਏ ਤਾਂ ਕੋਈ ਰੁੜਨ ਵੀ ਨਹੀਂ ਦਿੰਦਾ, ਭਰੇ ਹੋਏ ਤਾਂ ਕੋਈ ਰੁੜਨ ਵੀ ਨਹੀਂ ਦਿੰਦਾ।
ਇਹਨੂੰ ਮਾੜਾ ਜਿਹਾ ਲਵਾ ਪਊਗਾ।
ਪਊਆ ਆਪ ਹੀ ਰੁੜਦਾ ਹੈਗਾ, ਬੰਦੇ ਬੰਦੇ ਰੁੜਦਾ।
ਬੰਦੇ ਰੋਡ ਦਾ। ਆ ਚੱਲ ਰੋੜ।
ਇਹ ਚਾਚਾ ਦੂਜੀ ਵਾਰ ਫਸਿਆ ਪਊ ਯਾਰ ਉਹਦੀ ਉਹ ਚ, ਪਹੀਏ ਚ।
ਬਾਦੂ ਵੀ ਕਹਿੰਦਾ ਹੁਣ।
ਹੈਂ?
ਬਾਦੂ ਵੀ ਕਹਿੰਦਾ ਸੀ।
ਆ ਤਾਂ ਪਾਣੀ ਲਾ ਕੇ ਵਾਹ ਹੋਊਗਾ ਨਾ, ਸੁੱਕਾ ਜ਼ਿਆਦਾ।
ਹਾਂ ਹਾਂ, ਸੁੱਕਾ।
ਚੱਲ ਜਦੇ ਵਾਹ ਕੇ ਇਹਨੂੰ ਰੂਟਾਵੀਟਰ ਨਾਲ ਜਦੇ ਛਿੱਟਾ ਦੇ ਕੇ ਬੀਜ ਦੂੰਗਾ, ਬਾਜਰਾ ਹੀ ਬੀਜਣਾ ਇੱਥੇ ਤਾਂ।
ਅੱਛਾ।
ਬੂਟਾ ਇਸ ਨੂੰ।
ਕਰਮਜੀਤ ਦਾ ਹੋਣਾ ਹੈ।
ਸੌਦਾ ਭਾਈ ਲੇਟ ਹੋ ਗਿਆ ਨਾਲੇ।
ਹਾਂ।
ਇਹ ਕਰਮਜੀਤ ਦੀ ਹੋਣੀ ਇੰਨੀ ਕੁ ਜਗ੍ਹਾ।
ਰੂਟਾਵੇਟਰ ਲੇਟ ਹੋ ਗਿਆ ਭਾਈ।
ਕਿਆ ਕਹਿੰਦਾ?
ਕੱਲ ਨੂੰ ਆਊਗਾ।
ਚੱਲ ਕਿਤੇ ਨਹੀਂ, ਕੱਲ ਨੂੰ ਆ ਜਾਵੇ।
ਕੱਲ ਨੂੰ ਦੇਖਿਓ।
ਚੱਲ ਅੱਜ ਤਾਂ ਗਈ, ਅੱਜ ਤਾਂ ਗਈ।
ਹਾਂ, ਰਾਤ ਤਾਂ ਗਈ।
ਉਹ ਅੱਜ ਕਹਿੰਦਾ ਐਤਵਾਰ ਆ ਵੀ ਡਰਾਈਵਰ ਨਹੀਂ ਕੋਈ।
ਚੱਲ ਠੀਕ ਆ, ਕੋਈ ਗੱਲ ਨਹੀਂ।
ਕੱਲ ਨੂੰ ਹੁਣ ਸਾਨੂੰ ਦੱਸਦੇ, ਕੱਲ ਨੂੰ ਸਵੇਰੇ ਆ ਜਾਣਾ।
ਮੈਂ ਕਿਹਾ ਉਰੇ ਆਊਗਾ ਕਿ ਉੱਥੇ ਲਿਆਉਣਾ ਪੈਣਾ?
ਨਾ, ਉਰੀ ਆ ਜਾਣਾ।
ਉਰੀ ਆਊਗਾ।
ਆਪਾਂ ਤਾਰਨਾ ਪੈਣਾ ਵਾ, ਤਾਰਨਾ ਦੇਖੋ ਕਿਵੇਂ।
ਨਵਾਂ ਲੱਤਾ।
ਹਾਂ, ਤਾਰਨਾ ਦੇਖੋ ਕਿਵੇਂ ਹੁਣ।
ਤਾਰ ਦੇਣਾ ਆਪਾਂ ਨੇ।
ਚੈਨ ਕੁੱਪੀ ਉਹਦੇ ਨਾਲ ਨਹੀਂ ਆ, ਉੱਥੇ ਖੜਾ ਕੇ ਉਹਦੇ ਨਾਲ ਖਿੱਚ ਲਈ ਯਾਰ।
ਤਾਰ ਦੇਣਾ ਆਪਣਾ ਹੀ ਬਸ। ਕੱਲ।
ਉਹ ਇੱਥੇ ਤਾਰ ਲਈ।
ਉਹ ਉੱਥੇ ਉਹਦੇ ਨਾਲ ਲਾ ਕੇ ਬੈਗ ਬਾ ਹੌਲੀ ਹੌਲੀ ਖਿੱਚ ਲਈ ਟਰੈਕਟਰ ਨਾਲ ਸੰਗਲ ਪਾ ਕੇ।
ਕੰਡਾ ਤਾਰ।
ਆ ਪਲਾਸ ਕਾਹਦੇ ਵਾਸਤੇ ਆ?
ਹਾਂ, ਉਹ ਹਾਂ, ਉੱਥੇ ਬੈਗ ਲੱਗ ਜਾਣਾ।
ਕੰਡਾ ਤਾਰ ਤਾਂ ਖੁੱਲ ਜਾਣੀ ਤੇਰੀ। ਅਸੀਂ ਆਪਣਾ ਵੀ ਤਾਂ ਖੱਤੀ ਚੱਕਣੀ ਤਾਰੇ ਤੇ ਜੋਸੇ ਤੇ ਲਾਗ।
ਹਾਂ, ਖਿੱਚੇ ਉਧਰ ਜੂਗਾ।
ਹਾਂ, ਪਿੱਛੇ ਆਏ ਉਹ ਪਾ ਕੇ ਸੰਗਲ ਪਾ ਕੇ ਹੌਲੀ ਹੌਲੀ ਉਹ ਖਿੱਚ ਲਿਆਂਦਾ ਤਾਂ।
ਖੱਤੀ ਬੀਜਿਆ ਤਾਂ ਨਹੀਂ ਕੁਛ?
ਨਹੀਂ, ਕੁਝ ਵੀ ਨਹੀਂ ਹੈਗਾ ਉੱਥੇ।
ਖੱਤੀ ਤਾਰ ਲਿਓ ਨਾਲ ਹੀ
ਉੱਥੇ ਤਾਰ ਲਾ ਭਲਾ।
ਉਹ ਹਾਈਟ ਆ ਨਾ, ਉਹਦਾ ਬਹੁਤ
ਹਾਂ।
ਹਾਂ, ਅਸੀਂ ਵੀ ਉੱਥੇ ਹੀ ਤਾਰੇ ਤਾਂ ਆਪਣੇ ਵਾਲਾ।
ਉੱਚੀ ਆ।
ਲੰਬਾ ਸਾਲਾ ਫਿਰ ਖਿੱਚ ਕੇ ਹੌਲੀ ਉਤਰਨਾ। ਤੁਸੀਂ ਕਾ ਤਾਰੇ ਪਹਿਲਾਂ?
ਹਾਂ,
ਚੱਲ ਦੇਖੂਗੇ।
ਉਹ ਛੋਟਾ ਹੀ 7 ਫੁੱਟ ਆ ਯਾਰ, ਚੈਨ ਕੋ ਹਾਂ ਵਧੀਆ।
ਚੈਨ ਕੁੱਪੀਆਂ ਚੱਕ ਕੇ ਐ ਰੱਖ ਦੇਣਾ।
ਸਾਡੇ ਵਾਲਾ ਵੀ ਸੱਤੇ ਆ।
ਹਾਂ, ਚਾਹ ਪੀ ਕੇ ਪਈ ਆ।
ਹਾਂ, ਸਾਡੇ ਵਾਲਾ ਵੀ ਸੱਤੇ ਆ।
ਚੈਨ ਕੁੱਪੀ ਉੱਥੇ ਲੈ ਲੈਣੀ ਆਪਾਂ ਨੇ। ਉਹਦੇ ਸਤਨਾਮ ਤੇ ਲੈ ਲੈਣੀ।
ਬਾ ਠੀਕ ਆ।
ਹੋਇਆ ਨਹੀਂ, ਉਹ ਕਾਲੇ ਦੇ ਅੰਬ ਕੋਲ ਲੈ ਜੀ।
ਹਾਂ, ਆ ਉੱਪਰ ਟੰਗਦੀ ਐ।
ਆਹੋ ਕਹਿਣਾ ਉਹ ਵੀ ਨੀਵੇਂ
ਉਧਰ ਲੈ ਕੇ ਕਿੱਦਾਂ ਆਉਣਾ?
ਟਰੈਕਟਰ ਨਾਲ।
ਅੱਛਾ, ਉਹ ਖੇਤ ਵਿਹਲੇ ਹੀ ਆ ਹੁਣ ਤਾਂ।
ਹਾਂ, ਵਿਹਲੇ ਹੀ ਆ।
ਵਿਹਲੇ ਹੀ ਐ। ਜੇ ਮੀਂਹ ਨਾ ਪਿਆ, ਕਹਿੰਦੇ ਬਹੁਤ ਮੀਂਹ ਦੱਸਿਆ ਵਾ, ਦੇਖ ਲੈ, ਕਹਿੰਦੇ ਬਹੁਤ ਮੀਂਹ ਪੈਣਾ ਯਾਰ, ਕਿਹੜੀ ਧੁੱਦੜ ਉੱਡਦੀ ਆ।
ਕਹਿੰਦਾ ਮੇਰਾ ਮੋਟਾ ਏ। ਹੈ
ਹਾਂ ਬਈ, ਆਪਣੇ ਇੱਕ ਦਿਨ ਪਹਿਲਾਂ ਹੀ ਪਾ ਲਿਆ।
ਹੈ।
ਆਪਣੇ ਇੱਕ ਦਿਨ ਪਹਿਲਾਂ ਹੀ ਪੈ ਲਿਆ।
ਹਾਂ। ਆ ਪਿੱਛੇ ਹੋਰ ਹੋਰ ਚੱਲ ਹੋਰ।
ਆ ਚੱਲ ਤੂੰ ਆ ਚੱਲ ਤੂੰ।
ਹੈ। ਆਹ ਨਾਕਾ ਉਰੇ ਮਿੱਟੀ ਚੜ੍ਹਦੀ ਯਾਰ।
ਅੱਧ ਪੂਰੇ ਆ।
ਕਹਿੰਦੇ ਉਰੇ ਦੂਆ ਬਾਜਰਾ ਬੀਜਣਾ ਨੀ ਸਾਲਾ, ਕਿਆ ਕਹਿੰਦੇ ਆ, ਨਿਊਟਰੀ
ਨਿਊਟਰੀ।
ਜੜਾਂ ਵਾਲਾ।
ਆ ਜੜਾਂ ਵਾਲਾ ਬੀਜ ਹੋਇਆ ਨਹੀਂ ਮੁੜ ਕੇ।
ਅੱਛਾ, ਵੱਢ ਵਾਲਾ ਦੂਆ।
ਹਾਂ, ਹੁਣ ਇੱਥੇ ਨੂੰ ਵੱਟ ਪਾਉਂਗੇ ਸਿੱਧੀ, ਇਹਨੂੰ ਇੱਕ ਜਗ੍ਹਾ ਕਰਕੇ ਮੈਂ ਬੀਜ ਦੂੰਗਾ ਫਿਰ ਜੜਾਂ ਵਾਲਾ, ਤੇ ਸਾਲਾ ਹੋਈ ਜਾਂਦਾ ਇਹ।
ਹਾਂ, ਉਹ ਤਾਂ ਹੋਈ ਜਾਂਦਾ, ਉਹਦਾ ਤਾਂ ਫਾਇਦਾ।
ਕੂਲਰੇ ਬਹੁਤ ਲਾਏ ਹੋਏ ਤੁਸੀਂ ਉਰੇ।
ਹੈ। ਆਹ ਉਈਓ ਲਾ ਤੇ ਚਾਰ ਬੂਟੇ ਖੜੇ ਆ, ਮੈਂ ਪਟਾ ਕੇ ਪਾਸੇ ਕਰ।
ਕੂਲਰੇ ਬਹੁਤ ਲਾਏ। ਨਾ ਇੱਧਰ ਨਾ ਉੱਧਰ।
ਹੋਰ ਮੈਂ ਕਿਹਾ ਉਹ ਖੜੇ ਰਹਿਣ ਦੇ, ਚੱਲ ਪਾਸੇ।
ਇਹਦਾ ਬੂਟੇ ਲਾਉਣ ਦੇ ਸਾਰੇ।
ਪਟਾਉਣੇ ਵਾਲੇ ਆ ਹੁਣ ਇਹ,
ਹੂੰ।
ਜਿਹਦਾ ਬੂਟੇ ਲਾਉਣ ਦਾ ਸ਼ੌਰਾ ਵੀ ਕਰਿਆ ਵਾ।
ਇਹਨੂੰ ਪਟਾ ਦਵੇ ਕਰਾਂਗੇ ਤੇ।
ਮੈਂ ਤਾਂ ਕਿਹਾ ਮੈਂ ਸੌਦਾ ਕਰ ਦਿੰਦੇ ਇਹਨਾਂ ਦਾ ਚਾਰ ਦਾ, ਬਾਕੀ ਉਹ ਰੱਖ ਛੱਡ।
ਹਾਂ, ਮਾਰ ਸੌਦਾ।
ਹਾਂ, ਆ ਪਾਰਟੀ ਜੋਗੇ ਹੋਏ ਨੇ।
ਹਾਂ।
ਚਾਰ ਪਾਰਟੀ ਜੋਗੇ ਹੋਏ ਨੇ।
ਨਾ ਹਫਤਾ ਹਫਤਾ ਬਾਅਦ ਚ ਤੂੰ ਸਾਰਾ ਠੀਕ ਹੈ ਬੂਟੇ ਤੇਰਾ।
ਹਾਂ ਬਈ, ਕਿੰਨੀਆਂ ਪੇਟੀਆਂ ਆਉਂਗੀਆਂ?
ਦੁਬਾਰਾ ਲਾ ਦੇ।
ਹੋਰ ਪੇਟੀਆਂ ਤਾਂ ਨਹੀਂ ਆਉਣੀਆਂ ਇਹਦੀਆਂ।
ਲਾ ਲਾ। ਹਾਂ, ਆ ਜਾਣੀ ਆ, ਆ
ਪਊ ਹੀ ਹੋਣਾ ਇਹਦਾ।
ਇਹ ਪਊਆ ਹੀ ਆਉਣੇ ਬੰਦੇ ਨੂੰ ਵੀ ਦੇਣਾ ਕਿਹਦੇ ਖੇਤ ਆ।
ਜਾਣਾ। ਉਹਨੇ ਆਪਣਾ ਹਿਸਾਬ ਕਿਤਾਬ ਲੈਣਾ।
ਹਾਂ।
ਇਹ ਬੂਟਾ ਦੇ ਕਿਹੜੇ ਹਿਸਾਬ ਲੱਗਿਆ ਹੋਇਆ।
ਬੂਟਾ ਹੋਵਾ ਇੱਕ ਮਿੰਟ ਖੜ ਜਾ, ਉਹਨੇ ਕਿਹਾ ਮਾਂ ਮੈਂ ਕੈਮਰਾ ਬੂਟੇ ਦੀ।
ਬੂਟੇ ਨੂੰ ਪਾਣੀ ਲੱਗਿਆ ਹੋਇਆ ਅੱਜ, ਬੂਟੇ ਨੂੰ ਪਾਣੀ ਬਹੁਤ ਲੱਗ ਲਿਆ।
ਅੱਗੇ ਮੀਂਹ ਪਿਆ ਉਹਨੇ ਸਭ ਦੀ ਸਾਫ਼ ਕਰੇ ਆ, ਮੀਂਹ ਦਾ ਬਹੁਤ ਫਰਕ ਪੈਂਦਾ।
ਪਾਣੀ ਠੰਡੀ ਹਵਾ ਆਉਂਦੀ ਹੁਣ ਇੱਧਰ।
ਆ ਲੈ ਬਾਈ ਦੇਖ ਲੈ।
ਇੱਧਰ ਤੈਂ ਵੀ ਪਾਣੀ ਛੱਡਿਆ ਵਾ, ਤੇਜ ਨੇ ਵੀ ਲਾਤਾ, ਅਸੀਂ ਵੀ ਲਾਤਾ, ਆਉਂਦੀ ਪਾਸੇ ਪਾਸੇ ਠੰਡੀ ਹਵਾ ਇਹਨੂੰ।
ਲੈ ਦੇਖੋ ਤਾਂ ਬਣਿਆ ਵਾ ਜੰਗਲ, ਬਣਿਆ ਪੂਰਾ ਜੰਗਲ।
ਇੱਧਰ ਆਵੇ ਤਾਂ ਠੰਡ ਲੱਗਦੀ ਆ।
ਐਨੇ ਤਾਂ ਛੋਟੇ ਆ, ਗਾਂ ਵਾਲੀ ਵਾਰੀ
ਛੋਟੇ ਆ ਜਿਹੜਾ ਆਹ ਖੜੇ ਆ, ਛੋਟੇ ਆ ਮੂਹਰੇ ਵਾਲੇ।
ਇਹ ਛੋਟੇ ਗਾਹਾਂ ਨੂੰ ਹੋ ਜਾਣੇ।
ਲੈ ਦੇਖ ਸਹੀ।
ਆ ਗਾਹਾਂ ਨੂੰ ਜਿਹੜੇ ਗਾਹਾਂ ਨੂੰ ਦਿਖਦੇ ਆ, ਜਿਹੜੇ ਘਰ ਦਿਖਦੇ ਆ ਚਾਰ ਕਾ ਇਹ ਵੀ ਆ
ਲੱਗ ਗਿਆ ਜੀ ਹੁਣ ਇਹ ਦੇਖੀ ਤੂੰ ਗਾਂ ਗਾਂ 3 ਵਜੇ ਹੁਣ ਲੱਗ ਜਾਏਗਾ ਨਹੀਂ।
ਆ ਹੁਣ ਹੀ ਦੇਖ ਲੈ ਕਿੰਨਾ ਟਾਈਮ ਹੋਇਆ ਹਲੇ, ਠੰਡਾ ਮੌਸਮ ਹੋ ਗਿਆ ਪੂਰਾ। ਆਉਂਦੀ ਜੀ ਹਵਾ ਠੰਡੀ ਆ ਨਾ, ਜਿਹੜਾ ਪਾਣੀ ਇਹ ਪੀਨੇ ਫਿਰ ਉੱਪਰ ਛਾਈ ਛੱਡਣਾ ਉਹਨੇ।
ਆਪਣੇ ਨਾ ਪੰਛੀ ਵੀ ਜ਼ਿਆਦਾ ਤਾਂ ਹੀ ਹੈ, ਘੁੱਗੀ ਘਟਾਰਾ ਬਹੁਤ ਆਪਣੇ
ਹਾਂ।
ਬੂਟਾ ਬਹੁਤ
ਠੰਡੇ ਮੌਸਮ
ਬੂਟੇ ਕਰਕੇ, ਠੰਡੇ ਕਰਕੇ
ਆ ਤੋਤੇ ਦੇ ਕਿੰਨੇ ਫਿਰਦੇ ਆ ਉਰੇ, ਚਿੜੀਆਂ ਚੁੜੀਆਂ ਖਾਦੀ ਫਿਰਦੀਆਂ।
ਹੁਣ ਤੇ ਜੇ ਜਾਨਵਰ ਨੂੰ 2-3 ਕਿੱਲੇ ਦੁਪਹਿਰੇ ਨੂੰ ਤੈਅ ਕਰਨੇ ਪੈ ਜਾਵੇ, ਉਹ ਤਾਂ ਮਰ ਜੂਗਾ।
ਹੋਰ ਮਰ ਜੂ, ਸੇਕ ਪੈਂਦਾ। ਮੋਟਰ 'ਤੇ ਵੀ ਛਾਵਾਂ ਬਹੁਤ ਹੈ ਇਹਦੇ।
ਬਹੁਤ ਹੈ।
ਦਰਖਤ ਬਥੇਰਾ ਸਾਡੇ ਦਾ।
ਕੱਲੂ ਕਹਿੰਦਾ ਮੈਂ ਆਉਂਗਾ, ਕਹਿੰਦਾ।
ਕੌਣ ਜੀ?
ਝੁੰਗੀ ਵਾਲਾ।
ਅੱਛਾ।
ਕਹਿੰਦਾ ਕੱਲੂ ਵੈਲਡ ਕਰੂੰਗਾ। ਮੈਂ ਆ ਜਾ ਬਾਈ, ਤੈਨੂੰ ਤਾਂ ਅਸੀਂ ਉਡੀਕਦੇ ਨੂੰ ਮਹੀਨਾ ਹੋ ਗਿਆ ਤੈਨੂੰ।
ਕੱਲੂ ਖਾ ਖਾਂਦੇ ਕੰਮ ਹੋਰ ਕਿਆ।
ਸਾਨੂੰ ਬਣਾਈ ਨੂੰ ਹੋ ਗਿਆ ਇਹਨੂੰ। ਠੀਕ ਨਹੀਂ?
ਆਇਆ ਗਿਆ ਬਾਈ।
ਕਹਿੰਦਾ ਕੱਲੂ ਕਰ ਦਿੰਦਾ।
ਕੱਲੂ ਆਉਂਦਾ ਨਹੀਂ ਬਾਈ ਉਹ।
ਹੈ?
ਕੱਲੂ
ਕੱਲੂ ਨਹੀਂ ਆਉਂਦਾ? ਕੱਲੂ ਵੀ ਚੱਕਰ ਹੈ ਕੋਈ? ਹਾਂ ਵੇ ਬਾਈ, ਹੁਣ ਇਹਨੂੰ ਪਤਾ ਹੋਣਾ।
ਇਹ ਵੀ ਪਊਗਾ ਭਾਲ।
ਬਾਕੀ ਯਾਰ ਦੇਖ ਲਓ, ਆਹ ਮੁੰਡੇ ਦਾ ਪਤਾ ਹੀ ਨਹੀਂ ਲੱਗਿਆ ਹੁਣ ਤੱਕ।
ਕਾਕੇ ਦਾ। ਹਾਂ ਯਾਰ, ਹੈਰਾਨੀ ਦੀ ਗੱਲ ਹੈ। ਜੇ ਤਾਂ ਬੰਦਾ ਨਸ਼ਾ ਪੱਤਾ ਖਾਂਦਾ ਫੇਰ ਆਪਾਂ ਮੰਨੀਏ ਕਿ ਨਹੀਂ।
ਆ ਸਾਊ ਬੰਦਾ ਸਿਰ ਹੋ ਕੇ ਵਧੀਆ ਬੰਦਾ ਪੂਰਾ ਯਾਰ, ਮੈਂ ਹੈਰਾਨ ਆ।
ਨਾ ਕਿਸੇ ਨਾਲ ਲੜਾਈ ਝੜਾਈ ਜਾਂ ਕਿਸੇ ਨਾਲ।
ਹਾਂ।
ਦੇਖ ਲੈ।
ਨਾ ਉਹ ਮੈਂ ਹੈਰਾਨ ਆ ਬੰਦਾ ਕਿੱਥੇ।
ਕਿਸੇ ਨਾਲ ਗੱਲ ਵੀ ਕਰਨ ਦੰਦ ਕੱਢੀ ਜਾਂਦਾ ਵਾ।
ਹੋਰ ਗੁੱਸਾ ਤਾਂ ਇਹ ਹੁੰਦਾ ਬੰਦੇ ਨੂੰ।
ਗੁੱਸਾ ਨਹੀਂ ਤਾਂ ਨਾ ਕਦੇ ਲੜਦਾ, ਸਾਡੇ ਸਾਹਮਣੇ ਘਰ ਆ ਦੇ ਲੈਣ ਵਾਲੇ ਗੇਟ ਦੇ ਮੂਹਰੇ ਸਾਨੂੰ, ਅਸੀਂ ਕਦੇ ਨਹੀਂ ਲੜਦਾ
ਕੋਈ ਨਹੀਂ ਪਤਾ ਲੱਗਿਆ।
ਕੱਲ ਜੀ ਬਾਈ ਸਾਰਾ ਅਨੰਦਪੁਰ ਸਾਹਿਬ ਸ਼ਹਿਰ ਸਾਰਾ ਫੋਲਿਆ ਹੁੰਦਾ, ਜਿੰਨੇ ਗੁਰਦੁਆਰੇ ਆ ਬਾਹਰ ਬੂਹਰ ਵੀ ਸਭ ਪਾਸੇ
ਸਟੈਂਡ ਸਟੂੰਡ ਮੋਟਰਸਾਈਕਲ
ਸਾਰਾ ਕੁਝ। ਸਟੈਂਡ ਮੋਟਰਸਾਈਕਲ ਦੇਖਿਆ, ਉਹਦਾ ਨੰਬਰ ਸਾਨੂੰ ਪਤਾ ਦਾ ਮੋਟਰਸਾਈਕਲ ਦਾ, ਜਿੰਨੇ ਸਟੈਂਡ ਤੇ ਉੱਥੇ ਦੇਖ ਲਿਆ ਵੀ ਉਰੇ ਖੜਾ ਹੋਊਗਾ, ਕਿਤੇ ਨਹੀਂ ਮਿਲਿਆ ਸਾਨੂੰ, ਕੁਝ ਵੀ ਨਹੀਂ ਮਿਲਿਆ ਹੈਗਾ।
ਕਮਾਲ ਦੀ ਗੱਲ ਆ।
ਜਿੱਥੇ ਇਹਦਾ ਫੋਨ ਬੰਦ ਹੋਇਆ, ਨਹਿਰ ਦੇ ਕੋਲ ਫੋਨ ਬੰਦ ਹੋਇਆ ਉਹਦਾ, ਉੱਥੇ ਜਾ ਕੇ ਵੀ ਉੱਥੇ ਵੀ ਸਾਰਾ ਉਹ ਆਲੇ ਦੁਆਲੇ ਐ 4 ਕਿਲੋਮੀਟਰ ਇੱਧਰ ਨੂੰ ਇੱਧਰ ਨੂੰ ਸਭ ਫੋਲ ਲਿਆ ਹੁੰਦਾ, ਉਹ ਕਦੇ ਕੁਝ ਨਹੀਂ ਮਿਲਿਆ।
ਰੱਬ ਜਾਣੇ ਬਾਈ।
ਰੱਬ ਜਾਣੇ,
ਜਾਣੇ।
ਬਸ ਹੁਣ ਕੋਈ ਸੁਰ ਨਹੀਂ ਹੈ।
ਆਪੇ ਆ ਜਾਵੇ ਹੈਗਾ ਬਾਈ ਕਿਤੇ।
ਬਸ ਕੰਮ ਠੰਡਾ ਡੋਲ ਜਿਹਾ ਹੁੰਦਾ ਜਾਂਦਾ।
ਠੰਡਾ ਹੁੰਦਾ ਹੀ ਜਾਂਦਾ।
ਠੰਡਾ ਹੁੰਦਾ ਜਾਂਦਾ ਕੰਮ।
ਜਿਉਂ ਜਿਉਂ ਟਾਈਮ ਟੱਪਦਾ ਬਾਈ ਐ ਹੁੰਦਾ ਵੀ ਠੰਡਾ ਹੁੰਦਾ ਕੰਮ।
ਹੋਰ
ਪੁਲਿਸ ਵੀ ਗੌਰ ਕਰਦੀ ਬਹੁਤ ਆ ਫਿਰ।
ਉਹੀ ਗੱਲ ਹੈ।
ਪੁਲਿਸ ਵੀ ਕਿੱਥੇ ਸ਼ੁਰੂ ਕਰੇ ਰਸਤਾ ਸਹੀ।
ਪੁਲਿਸ ਨੇ ਤਾਂ ਫੋਨ ਤੋਂ ਕਰਨਾ ਫੋਨ
ਜੇ ਕਿਸੇ 'ਤੇ ਸ਼ੱਕ ਹੋਵੇ ਪੁਲਿਸ ਉਹਦੇ ਤੇ ਡਾਊਟ ਕਰਦਾ ਹੁੰਦਾ ਬੰਦਾ ਕਿ ਨਹੀਂ, ਉਹਨੂੰ ਵੀ ਚੱਕੂਗੇ।
ਉਹਨਾਂ ਨੇ ਪੁਲਿਸ ਨੇ ਚੱਕਣਾ, ਦੇਖ ਜਿਹਦੀ ਕਾਲ ਆਈਆਂ ਉਹ ਟਾਈਮ
ਫੋਨ ਚੱਕਣਾ, ਉਹ ਟਾਈਮ 'ਚ ਕਿਹਨੂੰ ਫੋਨ ਕਰਿਆ।
ਹਾਂ ਤੈਨੂੰ ਕਦ ਫੋਨ ਕਰਿਆ ਇੱਕ
ਵੀ ਤੇਰੇ ਕੋਲ ਆਉਣਾ ਤਾਂ ਉਹਨੇ ਵੀ ਆਇਆ ਕਿ ਨਹੀਂ ਆਇਆ।
ਪਹਿਲਾਂ ਵਾਲੇ ਤੇ ਚੱਕਣਾ। ਕਿਹਦਾ ਵੱਧ ਚੱਲਿਆ।
ਜੇ ਆਇਆ ਨਹੀਂ ਤਾਂ ਫਿਰ ਮੰਨ ਲਾ ਵੀ ਉਰੇ ਹੈ ਆਇਆ ਨਹੀਂ, ਜੇ ਆਇਆ ਤਾਂ ਗਿਆ ਕਿੱਥੇ ਫਿਰ, ਐਂ ਚੱਲਣਾ ਉਹਨੇ।
ਕੱਢਣੇ ਨੂੰ ਨਹੀਂ
ਜੇ ਮੰਨ ਲਾ ਤੇ
ਪੁਲਿਸ ਜੇ ਆਪਣੀ ਆਈ ਵੀ ਦਿਹਾੜੀ ਨਾ ਲਾਵੇ।
ਹੋਰ ਫੇਰ ਨਹੀਂ ਦਿਹਾੜੀ ਲਾਉਂਦੀ।
ਪੁਲਿਸ ਦਾ ਸੋਰਸ ਬਹੁਤ ਆ ਨਾ ਯਾਰ।
ਹੈਂ?
ਪੁਲਿਸ ਦਾ ਬਹੁਤ ਸੋਰਸ ਆ।
ਅਥਾਰਟੀ ਬਥੇਰੀ ਆ ਇਹਦੇ ਕੋਲ ਆਪਣੀ।
ਜਵਾਕ ਵੀ ਵਿਚਾਰਦੇ ਛੋਟੇ ਛੋਟੇ ਹੋਏ।
ਛੋਟੇ ਛੋਟੇ ਯਾਰ, ਜਮਾਂ ਛੋਟੇ ਛੋਟੇ ਜਵਾਕ ਤਾਂ।
ਬਹੁਤ ਹੋਇਆ ਕੰਮ, ਧੱਕਾ ਲੱਗਿਆ ਯਾਰ।
ਚਲੋ ਦੇਖੋ ਭਾਈ।
ਬਸ ਠੀਕ ਹੀ ਹੋਵੇ ਰੱਬਾ ਜਿੱਥੇ ਹੈਗਾ।
ਚਾਹੇ 10 ਦਿਨ ਬਾਅਦ ਆ ਜਾਵੇ, ਠੀਕ ਆ ਜਾਵੇ।
ਆ ਜਾਵੇ, ਆਪਣਾ ਘਰ ਆ ਜਾਵੇ, ਹੋਰ ਕਿਆ।
ਹੋਰ ਕਿਆ।
ਹਾਂ।
ਉਹ ਵੀ ਤਾਂ ਘਰ ਚ ਇੱਕ ਵਿਚਾਰਾ ਪੜ੍ਹਿਆ ਲਿਖਿਆ ਸੀ।
ਹਾਂ, ਉਹਦੇ ਸਿਰ ਪਰ ਤਾਂ ਘਰ ਸਾਰਾ।
ਇਹਦੇ ਬਾਅਦ ਤਾਂ ਸਾਰੇ ਪਰਾਂ ਹੀ ਬਾਅਦ ਤਾਂ।
ਹਾਂ ਹਾਂ।
ਉਂਝੇ ਹੀ ਲੈਂਦਾ ਹੁਣ।
ਹਾਂ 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 ਹਾਂ।
ਬੁਲਾ ਲਵਾ ਟਰੈਕਟਰ ਨੂੰ।
ਉਧਰ ਤੇ ਹੀ ਆਉਂਦਾ, ਉਧਰ ਤੇ ਬਾਬਾ ਆਉਂਦਾ ਇੱਧਰ ਨੂੰ। ਟਰੈਕਟਰ ਕਾ ਬੁਲਾਉਂਦਾ?
ਉਹ ਰੇਹ ਲੱਦਾ ਜਿਹੜੇ ਫਿਰ।
ਬੁਲਾ ਲਾ, ਬੁਲਾ ਲਾ।
ਇਹਦੇ ਮਗਰ ਸਕੰਜਾ ਪਾ ਲੈਣਾ।
ਬੁਲਾ ਲਾ, ਬੁਲਾ ਲਾ। ਮਾਰ ਫੋਨ ਨੂੰ।
ਕਹਿੰਦੇ ਵੀਡੀਓ ਕੰਮ ਯਾਰ।
ਹੋਰ ਕਿਆ।
ਆ ਭਰ ਦੇ ਫਟਾਫਟ। ਭਰ ਦੇ ਆ ਉਹ। ਲਾਈਟ ਨੱਠ ਗਈ, ਹੁਣ ਸਵੇਰ ਨੂੰ ਆਉਣੀ ਆ ਇਹ।
12 ਘੰਟੇ ਲਾਈਟ ਚੱਲੀ ਆ, 10 ਘੰਟੇ। ਜਦ ਨਹੀਂ ਰੱਜੇ, ਹੁਣ ਤੁਸੀਂ 2-4 ਮਿੰਟ ਚ ਕਿਆ ਹੋ ਜਾਣਾ।
ਆਟੋਮੈਟਿਕ ਆ ਚੱਕਣਾ ਤਾਂ ਇਹ।
ਲੋ ਬਾਈ।
ਇਹਦਾ ਚੱਲ ਕੇ ਅੱਕ ਦੇ।
ਲਿਆਂਦਾ ਰੇਹ, ਹੁਣ ਪਾਉਣ ਲੱਗੇ ਆ। ਘਰਾਂ ਢੋਏ ਕਰਨੀ ਰੇਹ ਦੀ।
ਟੋਟ ਭਾਈ।
ਯੂਰੀਆ ਲਿਆਂਦਾ ਚੱਕ ਕੇ।
ਯੂਰੀਆ।
ਕਿੰਨਾ 12 ਘੰਟੇ ਚੱਲ ਗਈ, ਕਿੰਨੀ 12 ਦੇ ਉੱਪਰ ਚੱਲ ਗਈ ਮੈਂ ਕਹਿੰਦਾ।
5 ਵਜੇ ਆਈ।
5 ਟੂ 5 ਚੱਲ ਪਈ।
5 ਵਜੇ ਆਈ ਸੀ, 6:30 ਹੋ ਗਏ।
ਹਾਂ, 11, 11.5 ਘੰਟੇ ਚੱਲ
ਉਹ 1.5 ਘੰਟਾ ਦੀ ਛੁੱਟੀ ਲਾ ਲਓ, ਵਿੱਚ ਨੂੰ ਭੱਜੀ ਵੀ ਆ।
ਅੱਛਾ।
12 ਘੰਟੇ ਹੋ ਗਈ ਪੂਰੀ ਭਾਈ, ਬਹੁਤ ਲਾਈਟ ਆ।
15 ਮਈ ਦੇ
ਹੋਰ ਬਿੰਦਰ?
ਵਧੀਆ ਜੀ।
ਆਰਡਰ ਕਰਤੇ ਨੇ ਭਗਵੰਤ ਮਾਨ ਨੇ।
ਅੱਛਾ।
ਚਲੋ ਠੀਕ ਹੈ ਬਾਈ ਫਿਰ।
16 ਤਰੀਕ ਜੀਰੀ ਦੀ ਦਿੱਤੀ ਮੈਨੂੰ ਲੱਗਦਾ ਆਪਣੇ ਏਰੀਏ ਨੂੰ। 15।
ਠੀਕ ਹੈ ਜੀ।
15, 16।
ਹਾਂ ਚ।
ਹਾਂ ਜੀ, ਦੌੜ ਗਈ ਜੀ।
ਉਹ ਸਾਨੂੰ ਵੀ ਪਤਾ ਤੂੰ ਜੀਰੀ ਦੱਸ ਕਰ ਤੇ ਸ਼ੁਰੂ ਆ।
ਜੀਰੀ 15 ਤਰੀਕ ਤੇ, ਪਤਾ ਨਹੀਂ ਕਿਉਂ।
ਮੈਂ ਤਾਂ ਉਦੋਂ ਦਾ ਦੱਸੂ ਜੀ, ਉਦੋਂ ਤਾਂ ਪਨੀਰੀ ਬੀਜੀ।
20 ਤੇ ਆਇਆ ਆਪਣਾ, 20 ਤੇ ਰੋਪੜ ਏਰੀਆ।
ਤਰੀਕ ਨੂੰ ਲਾਉਣ ਲੱਗਣਾ।
ਉਹ ਬਹਿ ਜਾ, ਬਹਿ ਜਾ, ਕੱਲ ਨੂੰ ਨੋਟ ਕਰ ਲਓ ਇੱਧਰ।
ਹਾਂ ਬਾਈ, ਕਰ ਲਓ ਨੋਟ।
ਆ 25।
24 ਤਰੀਕ ਤੇ ਪਹਿਲਾਂ ਜੀਰੀ।
ਨਾ, ਲੇਟੇ ਲਾਉਣੀ ਆ, 24 ਦੇ 25 ਤੇ 27, 27 ਤੱਕ ਆਉਣਾ।
ਇਹਦੀ ਗੱਲ
ਉਹ ਬਾਈ, ਅਸੀਂ ਤਾਂ 1 ਅਗਸਤ ਨੂੰ ਵੀ ਲਾ ਕੇ ਦੇਖ ਲਈ।
ਤੂੰ 25 ਵਾਲੀ ਗੱਲ ਨੋਟ ਰੱਖ।
1 ਅਗਸਤ ਨੂੰ ਜੀਰੀ ਲਾਈ ਦੀ ਮੈਂ।
ਜਾਂ ਲਾ ਦੇਣਾ ਨਾ ਮੈਂ ਡੂਢ ਜਿਹਾ ਕਿੱਲਾ ਤੇਰੇ ਕੀ ਲੱਗ ਜਾਣੀ।
ਲਾ ਦੇ ਨਾ। ਅਗੇਤਾ ਲਾ ਕੇ ਦੇਖ ਲੈ, ਅਸਲੀ ਮਾਰ ਪੈਂਦੀ ਹੈ।
ਚੱਲ ਢੋਲਾ ਢੋਲਾ।
ਠੀਕ ਹੈ ਜੀ।
ਕਿਆ ਕਹਿੰਦਾ? ਉੱਪਰ ਦੇ।